ਅੱਜ ਜਿਸ ਵਿਸ਼ੇ ਤੇ ਆਪਾਂ ਗੱਲ ਕਰਨੀ ਚਾਹੁੰਦੇ ਹਾਂ, ਉਹ ਗੱਲ ਕਰਨੀ ਚਾਹੁੰਦੇ ਹਾਂ ਆਪਾਂ ਫਰੀਦਕੋਟ ਬਾਰੇ ਤੇ ਕੋਟਕਪੂਰੇ ਬਾਰੇ। ਤੁਸੀਂ ਜ਼ਿੰਦਗੀ ਦਾ ਲੰਮਾ ਸਮਾਂ ਜਿਹੜਾ ਉਹ ਫਰੀਦਕੋਟ ਪੜ੍ਹਾਇਆ, ਕੋਟਕਪੂਰੇ ਤੁਸੀਂ ਜੰਮੇ ਜਾਏ, ਇੱਥੇ ਹੀ ਤੁਸੀਂ ਰਹਿ ਰਹੇ ਹੋ। ਇਸ ਇਲਾਕੇ ਦੇ ਜੇ ਇਤਿਹਾਸ ਦੀ ਗੱਲ ਕਰੀਏ, ਇਹ ਫਰੀਦਕੋਟ ਆ ਜਿਹੜਾ ਇਹ ਇਲਾਕਾ ਜਾਂ ਕੋਟਕਪੂਰਾ ਇਲਾਕਾ ਹੈ, ਇਹ ਇਤਿਹਾਸਕ ਤੌਰ ਤੇ ਇਹਨਾਂ ਦੋ ਜਿਹੜੇ ਹੈਗੇ ਆ, ਪਹਿਲਾਂ ਆਪਾਂ ਫਰੀਦਕੋਟ ਬਾਰੇ ਜੇ ਗੱਲ ਕਰੀਏ ਤਾਂ ਇਹ ਕਦੋਂ ਕੁ ਵਸਿਆ?
ਫਰੀਦਕੋਟ ਲੇਟ ਵਸਦਾ, ਕੋਟਕਪੂਰਾ ਪਹਿਲੇ ਵਸਦਾ ਜੀ।
ਪਹਿਲਾਂ ਆਪਾਂ ਫਿਰ ਕੋਟਕਪੂਰੇ ਬਾਰੇ ਗੱਲ ਕਰਦੇ ਹਾਂ, ਨਾਲੇ ਆਪਾਂ ਕੋਟਕਪੂਰੇ ਦੇ ਜੰਮੇ ਜਾਏ, ਮੈਂ ਵੀ ਜੀ ਕੋਟਕਪੂਰੇ ਦਾ ਜੰਮਿਆ ਜਾਇਆ।
ਹਾਂਜੀ ਹਾਂਜੀ ਹਾਂ, ਇਹ ਸੋਲਾਂ ਸੌ ਸੱਠ ਦੇ ਨੇੜੇ ਆਸੇ-ਪਾਸੇ ਜੇ ਕੋਟਕਪੂਰਾ ਵਸਿਆ।
ਹੂੰ ਹੂੰ ਹੂੰ
ਤੇ ਇਹ ਸੀਗਾ ਉਦੋਂ ਪੂਰਾ ਕਹਿ ਦਿੰਦੇ ਆ, ਕਿਉਂਕਿ ਸਿੰਘ ਤਾਂ ਇਹ ਬਾਅਦ ਚ ਬਣਦੇ ਆ, ਸਿੱਖੀ ਨੂੰ ਬਾਅਦ ਚ ਆਉਂਦੇ ਆ।
ਹੂੰ ਹੂੰ
ਤਾਂ ਉਹ ਜੋ ਕਪੂਰਾ ਸੀਗਾ ਉਹ ਔਰੰਗਜ਼ੇਬ ਦਾ ਪੀਰੀਅਡ ਦੇ ਵਿੱਚ ਇਸ ਏਰੀਏ ਦਾ ਚੌਧਰੀ ਸੀ।
ਹੂੰ ਹੂੰ
ਚੌਧਰੀ ਦਾ ਮਤਲਬ ਇਹ ਕਿ ਉਹਦੇ ਵੀ ਇਸ ਏਰੀਏ ਦਾ ਜਿੰਨਾ ਮਾਲੀਆ ਕਲੈਕਟ ਹੁੰਦਾ, ਤੂੰ ਉਸ ਦਾ ਜੋ ਵੀ ਇੱਕ ਪਰਸੈਂਟੇਜ ਰੱਖ ਕੇ ਬਾਕੀ ਤੂੰ ਜਮ੍ਹਾਂ ਕਰਾ ਦੇਣਾ ਹੈ ਨਾ।
ਹੂੰ ਹੂੰ
ਤਾਂ ਇੱਥੋਂ ਇਹਦੀ ਕੋਟਕਪੂਰੇ ਦੀ ਸ਼ੁਰੂ ਹੁੰਦੀ ਹੈ ਨਾ।
ਹੂੰ ਇਹਨੇ ਕਪੂਰਾ ਸੀਗਾ, ਇਹ ਇਹਨਾਂ ਨਾਲ ਵੀ ਕੋਈ ਇਹਦੇ ਸੰਬੰਧ ਸੀਗੇ ਆਪਣੇ, ਜਿਹਨੂੰ ਕਹਿ ਸਕਦੇ ਆ ਕਿ ਬਠਿੰਡੇ ਦੇ ਕਿਲੇ ਨਾਲ ਜਾਂ ਰਾਜਿਆਂ ਨਾਲ?
ਨਹੀਂ ਨਹੀਂ ਨਾ, ਬਠਿੰਡੇ ਦਾ ਜਿਹੜਾ ਕਿਲ੍ਹਾ ਇਹ ਪਟਿਆਲੇ ਵਾਲਿਆਂ ਦੇ ਆ ਜਾਂਦਾ ਸੀਗਾ।
ਹਾਂ ਹਾਂ, ਇਹ ਪਟਿਆਲੇ ਵਾਲਿਆਂ ਦਾ।
ਹਾਂ, ਇਹ ਤਾਂ ਇੱਧਰ ਇੱਧਰ ਦਾ ਹੀ ਚੌਧਰੀ ਮਤਲਬ ਛੋਟੇ ਜਿਹੇ ਏਰੀਏ ਦਾ ਹੀ ਹੁੰਦਾ ਸੀਗਾ, ਵੱਡਾ ਤਾਂ ਅਹੁਦੇਦਾਰ ਫਿਰ ਹੋਰ ਹੋ ਗਿਆ, ਠੀਕ ਹੈ ਨਾ।
ਅੱਛਾ। ਹੂੰ ਅੱਛਾ ਅੱਛਾ। ਹੂੰ ਹੂੰ
ਚੌਧਰੀ ਬੜਾ ਇੱਕ ਮਤਲਬ ਛੋਟੇ ਲੈਵਲ ਦਾ ਮਤਲਬ।
ਜੇ ਆਪਾਂ ਅੱਜ ਦੀ ਜੀਓਗ੍ਰਾਫੀ ਜਾਂ ਅੱਜ ਦੇ ਨਾਵਾਂ ਤੱਕ ਕਹੀਏ ਤਾਂ ਕੋਈ ਗੋਨਿਆਣੇ ਤੱਕ ਜਾਈ, ਗੋਨਿਆਣਾ ਤੇ ਮੁਕਤਸਰ, ਅੱਛਾ, ਤੇ ਇੱਧਰ ਫਰੀਦਕੋਟ ਜਾਂ ਫਿਰੋਜ਼ਪੁਰ ਵੱਲ ਨੂੰ
ਹਾਂ, ਗੋਨਿਆਣਾ ਇਹਨਾਂ ਦੇ ਵਿੱਚ ਸੀ। ਹਾਂ, ਨਹੀਂ ਮੁਕਤਸਰ ਨਹੀਂ ਸੀਗਾ ਨਾ, ਨਹੀਂ ਉਹ ਗੋਲੇ ਵਾਲੇ ਤੱਕ ਸੀ,
ਗੋਲੇ ਵਾਲੇ ਤੱਕ, ਤੇ ਇੱਧਰ ਆਪਣੇ ਮੋਗੇ ਵਾਲੇ।
ਖਾਰੇ ਤੱਕ, ਇੱਧਰ ਖਾਰੇ ਤੱਕ, ਇੱਧਰ ਪੰਜ ਗਰਾਈ, ਬਸ ਇੰਨਾ ਕੁ ਏਰੀਆ ਇਹਨਾਂ ਦਾ।
ਹਾਂ, ਅੱਛਾ, ਹਾਂ,
ਇਹ ਛੇ ਛੇ ਸਵਾ ਕੁ ਛੇ ਸੌ ਸਕੁਅਰ ਮੀਲ ਇਹ ਸੀ, ਵੀ ਸਮਝ ਲਓ ਪੱਚੀ ਮੀਲ ਸਕੁਅਰ ਏਰੀਆ ਇਹਨਾਂ ਦਾ।
ਹੂੰ। ਇਹ ਜਿਹੜੀ ਲਗਾਨ ਉਗਰਾਹ ਕੇ ਜਿਹੜਾ ਕਪੂਰਾ ਹੈ, ਜਿਹੜਾ ਬਾਅਦ ਦੇ ਵਿੱਚ ਕਪੂਰ ਸਿੰਘ ਬਣਦਾ ਹੈ ਅੰਮ੍ਰਿਤ ਛਕ ਕੇ ਕਿਸੇ ਸਮੇਂ।
ਹਾਂਜੀ ਹਾਂ, ਨਹੀਂ ਨਹੀਂ ਉਹਨੇ ਨਹੀਂ ਛਕਿਆ, ਦੋ ਤਿੰਨ ਪੀੜ੍ਹੀਆਂ ਬਾਅਦ ਛਕਿਆ ਜਾਂਦਾ ਅੰਮ੍ਰਿਤ ਤਾਂ।
ਅੱਛਾ, ਤਾਂ ਉਹ ਇਹ ਇਹ ਇੱਥੇ ਕੋਟਕਪੂਰੇ ਆ ਕੇ ਵਸਿਆ ਜਾਂ ਕੋਟਕਪੂਰਾ ਉਹਨੇ ਵਸਾਇਆ ਜਾਂ ਕੋਟਕਪੂਰੇ ਇੱਥੇ ਮਾ ਕੇ ਰਿਹਾਇਸ਼ ਹੋਵੇਗੀ।
ਹਾਂ ਹਾਂਜੀ ਹਾਂਜੀ
ਅੱਛਾ, ਉਸ ਸਮੇਂ ਦੇ ਕੋਈ ਹੋਰ ਪਿੰਡ ਵੀ ਮਿਲਦੇ ਆ ਜਾਂ ਇਹ ਆਪਾਂ ਨੂੰ ਕਿੱਥੋਂ ਪਤਾ ਲੱਗਦਾ ਹੈ ਕਿ ਵੀ ਇਹ ਇਹ ਇਲਾਕੇ ਦੇ ਵਿੱਚ ਚੌਧਰ ਹੈ ਜਿਹੜੀ ਕਪੂਰੇ ਕੋਲ ਸੀ?
ਹਾਂਜੀ ਜੀ। ਇਹ ਸਾਡੇ ਕੋਲ ਦੇਖੋ ਬਾਹਲਾ ਪੁਰਾਣਾ ਸੋਮਾ ਤਾਂ ਕੋਈ ਹੈ ਨਹੀਂ ਗਾ।
ਹੂੰ ਹੂੰ
ਇਹ ਮੁਗਲ ਸੋਮਿਆਂ 'ਚ ਤਾਂ ਕਿਤੇ ਕੋਈ ਨਹੀਂ, ਕਿਉਂਕਿ ਐਡੇ ਛੋਟੇ EMPLOYEE ਦਾ ਨਾਂ ਕਿਤੇ ਨਹੀਂ, ਉਹ ਤਾਂ ਵੱਡੇ ਅਹੁਦੇਦਾਰ ਜਿਹੜੇ ਸੂਬੇਦਾਰ ਹੋ ਗਿਆ, ਫੌਜਦਾਰ, ਉਹਨਾਂ ਦੇ ਹੀ ਆਉਂਦੇ ਸੀ।
ਹੂੰ ਹੂੰ
ਤਾਂ ਇਹ ਸਾਡੇ ਕੋਲ ਜੋ ਮੇਨ ਸੋਮਾ ਹੈਗਾ, ਉਹ ਫਰੀਦਕੋਟ ਦੇ ਜੇ ਰਾਜੇ ਸੀ, ਇਹਨਾਂ ਨੇ ਆਪ ਦੀ ਹਿਸਟਰੀ ਲਿਖਵਾਈ ਸੀ। ਇਹਨਾਂ ਦਾ ਇੱਕ EMPLOYEE ਸੀ ਸ਼ਾਹ ਵਲੀਉੱਲਾ ਸਿੱਦੀਕੀ, ਤਾਂ ਉਸ ਨੂੰ ਕਿਹਾ ਸੀ ਵੀ ਤੂੰ ਫਰੀਦਕੋਟ ਦਾ ਇਤਿਹਾਸ ਲਿਖ।
ਹੂੰ ਹੂੰ ਹੂੰ
ਉਸਨੇ ਫਿਰ ਉਰਦੂ ਦੇ ਵਿੱਚ ਤਿੰਨ ਜਿਲਦਾਂ ਦੇ ਵਿੱਚ ਉਹ ਹੈਗੀ ਕਿਤਾਬ ਆਇਨਾ ਏ ਬਰਾਰ ਬੰਸ, ਉਸ ਤੋਂ ਇਹ ਉੱਨੀ ਸੌ ਤਿੰਨ ਕੁ ਦੋ ਦੇ ਵਿੱਚ ਇੱਥੇ ਛਪੀ ਹੈ, ਠੀਕ ਹੈ ਨਾ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਦਾ ਜੇ ਜਿੰਨਾ ਕੁ ਵੇਰਵਾ ਸਾਨੂੰ ਥੋੜ੍ਹਾ ਜਿਹਾ ਮਿਲਦਾ, ਉਹ ਮਿਲਦਾ ਹੈ ਗਜ਼ਟੀਅਰ ਤੋਂ।
ਹੂੰ
ਅੰਗਰੇਜ਼ਾਂ ਨੇ ਸਾਰੀ ਸਟੇਟਸ ਦੇ ਤੇ ਜ਼ਿਲ੍ਹਿਆਂ ਦੇ ਗਜ਼ਟੀਅਰ ਉਸ ਵੇਲੇ ਛਾਪੇ ਆ, ਜਿਹਦੇ ਵਿੱਚ ਉਸ ਏਰੀਏ ਦੀ, ਉਸ ਰੀਜਨ ਦੀ ਹਰ ਤਰ੍ਹਾਂ ਦੀ ਡਿਟੇਲ।
ਹੂੰ। ਅੱਛਾ, ਜਦੋਂ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਉੱਥੇ ਸ਼ਬਦ ਇਹ ਅਕਸਰ ਹੀ ਹੁੰਦਾ ਕਿ ਇਹ ਜਿਹੜਾ ਗੱਲ ਮੈਂ ਕਹਿ ਰਿਹਾ ਇਹ ਗਜ਼ਟੀਅਰ 'ਚ ਦਰਜ ਹੈ।
ਹਾਂਜੀ,
ਇਹ ਗਜ਼ਟੀਅਰ ਹੈ ਜਿਹੜੇ ਇਹ ਅੰਗਰੇਜ਼ ਇਹਦੇ ਵਿੱਚ ਕੀ ਕੁਝ ਦਰਜ ਕਰਦੇ ਹੁੰਦੇ ਸੀਗੇ?
ਕੋਈ ਛੱਡਦੇ ਹੀ ਨਹੀਂ ਸੀ ਕੁਛ। ਉਹ ਉਹ ਉੱਥੋਂ ਦੇ ਲੋਕ ਗੀਤ, ਉੱਥੋਂ ਦੀ ਜੀਓਗ੍ਰਾਫੀ, ਉੱਥੇ ਕੀ ਫਸਲ ਹੁੰਦੀ ਹੈ, ਕੀ ਰੇਟ ਨੇ, ਕਿਹੜੀਆਂ ਕਿਹੜੀਆਂ ਜਾਤਾਂ ਹੈ, ਉਹਨਾਂ ਦੇ ਲੋਕ ਗੀਤ ਕਿਹੜੇ ਹੈਗੇ, ਉਹਨਾਂ ਦੇ ਰਿਵਾਜ ਕਿਹੜੇ ਆ, ਉਹਨਾਂ ਦਾ ਰਿਲੀਜਨ ਕਿਹੜਾ।
ਹੂੰ ਹੂੰ
ਮਤਲਬ ਤਾਂ ਜਦੋਂ ਕਿਸੇ ਐਡਮਿਨਿਸਟ੍ਰੇਟਰ ਨੂੰ ਉੱਥੇ ਭੇਜਣਾ ਤਾਂ ਉਹਨੂੰ ਇੱਕ ਵਾਰੀ ਆਹ ਦੇ ਤਾ, ਜੇ ਡੀਸੀ ਲਾਉਣਾ ਵੀ ਆਹ ਲੈ ਲੈ ਜਾ ਤੇ ਆਹ ਪੜ੍ਹ ਲਈ ਤੂੰ ਰੈਡੀ ਰੈਕਨਰ, ਤੈਨੂੰ ਉਸ ਇਲਾਕੇ ਬਾਰੇ ਮੋਟੀ ਜਾਣਕਾਰੀ ਹੋ ਜੂਗੀ।
ਹੂੰ ਹੂੰ ਰੈਡੀ ਰੈਕਰ ਤੇ ਇਹ ਇਹਨਾਂ ਨੇ ਕਦੋਂ ਕੁਝ ਪਾਉਣੇ ਸ਼ੁਰੂ ਕੀਤੇ?
ਇਹ ਮੇਰਾ ਖਿਆਲ ਅਠਾਰਾਂ ਉੱਨੀਵੀਂ ਸਦੀ ਦੇ ਐਂਡ ਜੇ ਤੇ ਹੁੰਦੇ ਆ, ਅਠਾਰਾਂ ਸੌ ਪਚਾਸੀ ਕਿ ਚੁਰਾਸੀ ਇੱਥੇ।
ਨਹੀਂ, ਜਦੋਂ ਕਿਸੇ ਇਲਾਕੇ ਤੇ ਕਬਜ਼ਾ ਕਰਦੇ ਹੋਣੇ ਆ ਫਿਰ ਉਦੋਂ ਬਾਅਦ ਹੀ ਕਰਦੇ ਹੋਣੇ ਕੰਮ ਕਿ ਪਹਿਲਾਂ ਹੀ ਕਰਦੇ?
ਨਹੀਂ ਨਹੀਂ, ਬਿਨਾਂ ਕਬਜ਼ੇ ਦੇ ਵੀ ਆ ਸਾਰੀਆਂ ਇਹਨਾਂ ਤੇ। ਹੁਣ ਪਟਿਆਲਾ, ਫਰੀਦਕੋਟ, ਇਹਨਾਂ ਤੇ ਕਦੀ ਕਬਜ਼ਾ ਕੀਤਾ ਹੀ ਨਹੀਂ ਇਹਨਾਂ ਨੇ, ਪਰ ਲੇਕਿਨ ਗਜ਼ਟੀਅਰ ਬਣਾਇਆ ਉਹਨਾਂ ਨੇ।
ਹੂੰ
ਜਿਵੇਂ ਆ ਫਰੀਦਕੋਟ ਸਟੇਟ ਗਜ਼ਟੀਅਰ ਹੈਗਾ, ਇਹ ਛੋਟਾ।
ਹੂੰ
ਪਟਿਆਲੇ ਵਾਲਿਆਂ ਦਾ ਜੋ ਹੈਗਾ ਉਦੋਂ ਹੈਗਾ, ਉਹਨੂੰ ਕਹਿੰਦੇ ਆਪਣਾ ਫੁਲਕੀਆਂ ਸਟੇਟਸ ਗਜ਼ਟੀਅਰ ਹੈ।
ਅੱਛਾ, ਤੇ ਹੁਣ ਵੀ ਇਹ ਗਜ਼ਟੀਅਰ ਪਏ ਕਿੱਥੇ ਮਿਲਦੇ ਆ? ਯਾਨੀ ਵੀ ਜਿਹੜੇ ਆਪਣੇ ਦੇਖ ਰਹੇ ਨੇ ਵੀਡੀਓ ਨੂੰ, ਕਈ ਵਾਰ ਇਹ ਹੁੰਦਾ ਕਿ ਵੀ ਮੈਂ ਇਸ ਇਲਾਕੇ ਬਾਰੇ ਜਾਣਕਾਰੀ ਲੈਣੀ ਚਾਹੁੰਦਾ, ਤੇ ਇਹ ਗਜ਼ਟੀਅਰ ਇਸ ਵੇਲੇ ਕਿੱਥੇ ਅਵੇਲੇਬਲ ਹੁੰਦੇ ਆ, ਜਾਂ ਛਪੇ ਵੇ ਆ ਕਿਤਾਬਾਂ ਦੇ ਰੂਪ ਵਿੱਚ, ਜਾਂ ਆਰਕਿਓਲੋਜੀ 'ਚ ਪਏ ਆ, ਜਾਂ ਲਾਇਬ੍ਰੇਰੀ 'ਚ ਪਏ, ਕਿੱਥੋਂ ਇਹਨਾਂ ਤੱਕ ਰਸਾਈ ਹੋ ਸਕੇ?
ਹਾਂ ਹਾਂਜੀ ਹਾਂ ਜੀ। ਨਹੀਂ, ਇਹ ਛਾਪ ਇਹ ਛਾਪਦੇ ਸੀ ਬਕਾਇਦਾ, ਬੁੱਕ ਫਾਰਮ 'ਚ ਛਪਿਆ ਹੁੰਦਾ ਸੀ ਉਹ।
ਅੱਛਾ ਜੀ।
ਮੈਂ ਜਦੋਂ ਸਮਝ ਲਓ ਉਨਾਸੀ ਅੱਸੀ 'ਚ ਰਿਸਰਚ ਸ਼ੁਰੂ ਕੀਤੀ ਹੈ, ਉਦੋਂ ਇਹ ਇਕੱਲੇ ਦਵਾਰਕਾ ਦਾਸ ਲਾਇਬ੍ਰੇਰੀ 'ਚ ਹੁੰਦੇ ਸੀ ਚੰਡੀਗੜ੍ਹ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਫਿਰ ਮੈਂ ਇੱਕ ਵਾਰੀ ਪਾਕਿਸਤਾਨ ਗਿਆ ਤਾਂ ਮੈਂ ਵੇਖਿਆ ਉੱਥੇ ਉਹਨਾਂ ਨੇ ਨਾ ਹਿਸਟਰੀ ਦਾ ਸਾਰੇ ਗਜ਼ਟੀਅਰ ਜਿਹੜੇ ਪੰਜਾਬ ਦੇ, ਹਿਸਟਰੀ ਤੇ ਪਲੇਸਿਸ ਆਫ ਇੰਟਰਸਟ, ਇਹ ਦੋ ਚੈਪਟਰ ਕੱਢ ਕੇ ਉਹਨਾਂ ਨੇ ਚਾਰ ਵੋਲਿਊਮ ਦੇ ਵਿੱਚ ਉਹ ਛਾਪਤੇ ਸੀ, ਸਿਲੈਕਸ਼ਨਸ ਫਰੋਮ।
ਹੂੰ ਹੂੰ ਹੂੰ
ਹੁਣ ਇਹ ਸਾਰੇ ਗਜ਼ਟੀਅਰ ਤੁਹਾਨੂੰ ਇੰਟਰਨੈਟ ਆਰਕਾਈਵਸ ਦੇ ਉੱਤੇ ਪਏ ਹੈ ਫ੍ਰੀ ਆਫ ਕਾਸਟ, ਤੁਸੀਂ ਉਹਨਾਂ ਨੂੰ ਕੰਸਲਟ ਜਦੋਂ ਮਰਜ਼ੀ ਕਰ ਸਕਦੇ ਆ।
ਹੂੰ ਪਰ ਇਹ ਆ ਨਾ ਕਿ ਜਿਹੜੇ ਬੰਦੇ ਹਿਸਟਰੀ ਦੇ ਗਜ਼ਟੀਅਰ ਵੇਖਣ ਦੇ ਬਹੁਤੇ ਮਾਹਰ ਨਹੀਂਗੇ, ਉਹਨਾਂ ਨੂੰ ਜਿਹਨੂੰ ਕਹਿੰਦੇ ਆ ਕਿ ਇੰਨੀ ਵੱਡੀ ਹਿਊਜ ਜਾਣਕਾਰੀ ਚੋਂ ਆਪਣੇ ਇੰਟਰਸਟ ਵਾਲੀ ਚੀਜ਼ ਜਾਂ ਜਿਹੜੀ ਚੀਜ਼ ਉਹ ਲੱਭਣੀ ਚਾਹੁੰਦਾ ਉਹ ਥੋੜ੍ਹੀ ਜਿਹੀ ਔਖੀ ਆ।
ਹਾਂਜੀ, ਨਹੀਂ ਕੋਈ ਔਖੀ ਨਾ, ਕਲਾਸੀਫਾਈਡ ਹੈ ਪੂਰੀ ਤਰ੍ਹਾਂ।
ਕਲਾਸੀਫਾਈਡ ਕਿੰਨੀ ਕੁ?
ਹੂੰ।
ਬਿਲਕੁਲ ਹਿਸਟਰੀ ਪਹਿਲੇ, ਜਿਓਗ੍ਰਾਫੀ ਤਾਂ ਜਿਓਲੋਜੀ ਇਹਦੀ ਆ ਇਹਦੀ ਦੇਖਣਾ ਹੈ, ਰਿਵਰ ਸਿਸਟਮ ਕੀ ਹੈ, ਪਾਣੀ ਕਿਤੇ।
ਅੱਛਾ, ਇਹ ਫਿਰ ਜਿਹੜਾ ਆਪਾਂ ਕਿ ਜੇ ਆਪਾਂ ਇੱਥੇ ਹੀ ਰਹੀਏ ਕਿ ਵੀ ਇਸ ਸਮੇਂ ਤੋਂ ਪਹਿਲਾਂ, ਯਾਨੀ ਕਪੂਰੇ ਤੋਂ ਪਹਿਲਾਂ ਇੱਥੇ ਕੀ ਕੀ ਕਿਹੋ ਜਿਹਾ ਹੋਊਗਾ ਸਥਿਤੀ?
ਹਾਂਜੀ ਹਾਂਜੀ, ਇਹ ਕੋਈ ਬਹੁਤਾ ਫਰਟਾਈਲ ਇਲਾਕਾ ਨਹੀਂ ਹੈਗਾ। ਆਪਾਂ ਪਹਿਲੇ ਵੀ ਗੱਲ ਕੀਤੀ ਸੀ ਕਿ ਇਹ ਰੀਜਨ ਮੋਰ ਔਰ ਲੈਸ ਡੈਜ਼ਰਟ ਜਿਹੀ ਸੀਗੇ।
ਹੂੰ ਹੂੰ
ਇਹ ਰਾਜਸਥਾਨ ਦੇ ਫਰਿੰਜ ਦੇ ਉੱਤੇ ਜਿਹੀ ਹੈ ਇਹ।
ਹੂੰ
ਮੈਂ ਆਪਦੇ ਬਚਪਨ ਚ ਆਪ ਵੇਖੇ, ਸਾਰੇ ਟਿੱਬੇ ਸੀ ਕੋਟਕਪੂਰੇ। ਅਸੀਂ ਆ ਜਿੱਥੇ ਆ ਫਾਟਕ ਤੋਂ ਉਰਲੇ ਪਾਸੇ ਹੀ ਅਸੀਂ ਚਣਿਆਂ ਦਾ ਸਾਗ ਤੋੜਨ ਜਾਂਦੇ ਸੀ ਤੇ ਉਹ ਟਿੱਬਿਆਂ 'ਚ ਤੇ ਕਿਤੇ ਕਿਤੇ ਚਣੇ ਲੱਗੇ ਹੁੰਦੇ ਸੀਗੇ।
ਜ਼ਿਆਦਾਤਰ ਉਸ ਸਮੇਂ ਦੀਆਂ ਫਸਲਾਂ ਫਿਰ ਕੀ ਹੁੰਦੀਆਂ ਹੋਣਗੀਆਂ?
ਅਸੀਂ
ਕਣਕ ਤੇ ਛੋਲੇ, ਜਵਾਰ, ਮੱਕੀ।
ਕਣਕ, ਛੋਲੇ, ਕਣਕ, ਜਵਾਰ, ਹਾਂ ਜਵਾਰ, ਛੋਲੇ, ਕਣਕ ਤਾਂ ਸ਼ਾਇਦ ਉਨੀ ਨਾ ਹੁੰਦੀ ਹੋਵੇ।
ਹੂੰ
ਫਿਰ ਬਾਅਦ ਦੇ ਵਿੱਚ ਇਹ ਏਰੀਏ ਜਿਹੜੇ ਫਰਟਾਈਲ ਹੋਏ ਆ ਨਾ, ਉਹ ਹੁੰਦੇ ਆ ਜਦੋਂ ਅੰਗਰੇਜ਼ਾਂ ਨੇ ਸਰਹੰਦ ਕਨਾਲ ਕੱਢੀ।
ਹੂੰ
ਸਰਹੰਦ ਕਨਾਲ ਕੱਢ ਕੇ ਉਹਨਾਂ ਨੇ ਜਿਹੜੀ ਅੱਗੇ ਬ੍ਰਾਂਚਾਂ ਕੱਢੀਆਂ, ਉਹਨਾਂ ਚੋਂ ਇੱਕ ਬ੍ਰਾਂਚ ਇਹਦੇ ਵਿੱਚ ਦੀ ਜਾਂਦੀ ਸੀ, ਫਰੀਦਕੋਟ ਸਟੇਟ ਵਿੱਚ ਦੀ, ਜਿਹੜੀ ਹੁਣ ਰੋਮਾਣਿਆ ਕੋਲ ਜੀ ਜਾਂਦੀ ਹੈ, ਜਿਹਨੂੰ ਅਸੀਂ ਅਬੋਹਰ ਬ੍ਰਾਂਚ ਕਹਿੰਦੇ ਆ, ਹੈ ਨਾ।
ਹੂੰ ਹੂੰ ਹੂੰ
ਇਹਨਾਂ ਨਾਲ ਜਦੋਂ ਪਾਣੀ ਪੀਣ ਲੱਗਣ ਲੱਗਿਆ, ਫਿਰ ਇਹਨਾਂ ਦਾ ਜਿਹੜਾ ਰੈਵਨਿਊ ਵਧਿਆ ਫਰੀਦਕੋਟ ਦਾ।
ਅੱਛਾ, ਜਿਵੇਂ ਹੁਣ kotkapura ਨਾਂ ਹੈ ਜੀ, ਤੇ ਇੱਥੋਂ ਇਹ ਕਿ ਵੀ ਕੋਟ ਦਾ ਕਿਲ੍ਹਾ ਹੀ ਹੈ, ਤੇ ਇਹ ਇਹ ਕਿਲ੍ਹਾ ਕਦੋਂ ਕੁ ਬਣਿਆ ਜਾਂ ਕੋਟ ਦੀ ਜਿਹੜੀ ਗੜ੍ਹੀ ਹੈ ਕਿੰਨੀ ਕੁ ਹੈ?
ਹਾਂਜੀ, ਕਿਲ੍ਹਾ, ਹਾਂਜੀ ਹਾਂਜੀ
ਕਿਉਂਕਿ ਇਹਦਾ ਅੱਗੇ ਜਾ ਕੇ ਮੈਂ ਤੁਹਾਡੇ ਤੋਂ ਉਹ ਵੀ ਪੁੱਛਣਾ ਹੈ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਬਾਰੇ ਮਸ਼ਹੂਰ ਹੈ ਕਿ ਉਹ ਜਦੋਂ ਅਨੰਦਪੁਰ ਸਾਹਿਬ ਛੱਡਿਆ ਤੇ ਉਹ ਇਹਨਾਂ ਨੇ ਗੜ੍ਹੀ ਮੰਗੀ ਤੇ ਉਹਨਾਂ ਨੇ ਗੜ੍ਹੀ ਨਾ ਦਿੱਤੀ।
ਹਾਂਜੀ ਹਾਂਜੀ
ਹੂੰ
ਹਾਂ, ਇਹ ਫਿਰ ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਦੇ ਵੇਲੇ ਸੀਗੀ ਨਹੀਂ ਗੜੀ ਹੋ ਗਏ ਪੈਟੀ, ਕੋਈ ਬਾਹਲਾ ਇਹ ਪੱਕਾ ਕਿਲ੍ਹਾ ਤਾਂ ਬਾਅਦ ਚ ਬਣਦਾ, ਉਦੋਂ ਤੇ ਛੋਟੀ ਮੋਟੀ ਕੱਚੀ ਮੱਡ ਫੋਰਟ ਜਿਹੀ ਹੋਏਗਾ।
ਹਾਂ ਹਾਂ
ਉਨੇ ਉਹਦੇ ਸੋਰਸਿਸ ਨਹੀਂ ਸੀਗੇ ਕਪੂਰ ਸਿੰਘ ਦੇ ਕਿ ਉਹ ਵੱਡੀ ਐਡੀ ਕੰਸਟਰਕਸ਼ਨ ਕੋਈ ਕਰਾ ਸਕੇ।
ਹਾਂ ਹਾਂ।
ਵੱਡਾ ਕਿਲ੍ਹਾ ਤਾਂ ਬਾਅਦ ਦੇ ਵਿੱਚ ਬਣਦਾ।
ਤੇ ਬਾਅਦ 'ਚ ਫਿਰ ਕਿਹੜੇ ਪੀਰੀਅਡ 'ਚ ਬਣਿਆ, ਬਾਕੀ ਕਿਹੜੇ ਰਾਜੇ ਦੇ?
ਬਾਅਦ ਵਿੱਚ ਮੇਰਾ ਖਿਆਲ ਬਿਕਰਮ ਸਿੰਘ ਜਾਂ ਇਹਨਾਂ ਦੇ ਬਣਦਾ ਹੈਗਾ ਜਦੋਂ ਰੈਵਨਿਊ।
ਹਾਂ, ਅੱਛਾ, ਅੱਜ ਕੱਲ੍ਹ ਉਹਦੀ ਕੀ ਸਥਿਤੀ ਹੈ?
ਅੱਜ ਕੱਲ੍ਹ ਹੈ ਨਹੀਂਗਾ, ਕੁਝ ਵੀ ਨਹੀਂ ਹੈ ਕੋਟਕਪੂਰੇ ਦਾ।
ਅੱਛਾ, ਨਹੀਂ ਉਹ ਜਿਵੇਂ ਕਿਲੇ ਵਾਲਾ ਸਕੂਲ ਵੱਜਦਾ ਨਾ।
ਹਾਂ, ਉਹ ਉੱਥੇ ਉੱਥੇ ਇੱਕ ਹਵੇਲੀ ਸੀਗੀ, ਉਹ ਫਰੀਦਕੋਟ ਦੇ ਰਾਜਿਆਂ ਦੀ ਸੀ।
ਹਾਂ
ਜਦੋਂ ਕੋਟਕਪੂਰੇ ਆਉਂਦੇ ਉੱਥੇ ਸਟੇ ਕਰਦੇ ਸੀ।
ਹੂੰ
ਉਹ ਹਵੇਲੀ ਦੀਆਂ ਕਿਉਂਕਿ ਛੱਤਾਂ ਸੀਗੀਆਂ ਲੱਕੜ ਦੀਆਂ, ਬਾਲੇ ਸ਼ਤੀਰੀਆਂ ਵਾਲੀਆਂ, ਉਹ ਸਿਉਂਕ ਪੈ ਗਈ, ਉਹ ਡਿੱਗਣੀਆਂ ਸ਼ੁਰੂ ਹੋ ਗਈਆਂ।
ਹੂੰ ਹੂੰ ਹੂੰ
ਫਿਰ ਉਹਨਾਂ ਨੂੰ, ਕਿਉਂਕਿ ਉੱਥੇ ਸਕੂਲ ਲੱਗਦਾ ਸੀ, ਫਿਰ ਉਹਨਾਂ ਨੂੰ ਲੱਗਿਆ ਵੀ ਇਹ ਨਾ ਕਿਸੇ ਦਿਨ ਬੱਚਿਆਂ ਦੇ ਉੱਤੇ ਨਾ ਡਿੱਗ ਪਏ, ਤਾਂ ਉਹਨਾਂ ਨੇ ਕਿਹਾ ਵੀ ਬੈਟਰ ਇਹੀ ਹੈ ਕਿ ਇਹਨੂੰ ਆਪਾਂ ਢਾਹ ਦਈਏ, ਆਪ ਹੀ ਢਾਹ ਦਈਏ।
ਹੂੰ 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 ਹੂੰ
ਤਾਂ ਉਸ ਸਕੂਲ ਨੂੰ ਫਿਰ ਕਿਲ੍ਹੇ ਵਾਲਾ ਸਕੂਲ ਹੀ ਕਹੀ ਜਾਂਦੇ, ਉਹਦਾ ਨਾਂ
ਹੁਣ ਯਾਨੀ ਕਿ ਇਹ ਕਿਲ੍ਹਾ ਕਿਤੇ ਨਹੀਂ ਹੈ।
ਕਿਤੇ ਨਹੀਂ ਹੈਗਾ, ਕੋਟਕਪੂਰੇ ਦਾ ਨਹੀਂ ਹੈ।
ਹੂੰ। ਅੱਛਾ, ਇਹ ਇਹ ਕਿਉਂਕਿ ਇਸ ਇਲਾਕੇ ਦੇ ਵਿੱਚ ਫਿਰ ਉਦੋਂ ਗੁਰੂ ਗੋਬਿੰਦ ਸਿੰਘ ਜੀ ਆਏ ਤੇ ਬਹੁਤ ਸਾਰੇ ਮਾਕੇ ਜਿਹੜਾ ਸਿੱਖ ਭਾਈਚਾਰਾ ਉਹਦੇ ਮਨ ਦੇ ਵਿੱਚ ਬਹੁਤ ਸਾਰੇ ਵਿਸ਼ਵਾਸ ਹੈ। ਇੱਕ ਵਿਸ਼ਵਾਸ ਇਹ ਕਿ ਵੀ ਕਪੂਰ ਸਿੰਘ ਸ਼ਰਧਾ ਵੀ ਰੱਖਦਾ ਸੀ ਜਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਨੇੜਤਾ ਵੀ ਰੱਖਦਾ ਸੀ, ਪਰ ਗੜ੍ਹੀ ਦੇਣ ਤੋਂ ਇਨਕਾਰ ਕਰਤਾ। ਤੇ ਫਿਰ ਉਹ ਗੁਰਦੁਆਰਾ ਚੁੱਲ੍ਹਾ ਸਾਹਿਬ ਆ ਕਿਹਾ ਜਾਂਦਾ ਕਿ ਉੱਥੇ ਉਹਨਾਂ ਨੇ ਰੋਟੀਆਂ ਪਕਾਈਆਂ ਗੁਰੂ ਗੋਬਿੰਦ ਸਿੰਘ ਜੀ ਨੇ।
ਇਹ ਚੁੱਲ੍ਹਾ ਸਾਹਿਬ ਬਾਰੇ ਤਾਂ ਕੋਈ ਮੈਂ ਨਹੀਂ ਸੁਣਿਆ ਹੋਇਆ, ਲੇਕਿਨ ਆਹ ਜਿਹੜਾ ਵੱਡਾ ਹੈਗਾ ਆਪਣੇ ਗੁਰਦੁਆਰਾ ਦਸਵੀਂ ਪਾਤਸ਼ਾਹੀ, ਇੱਥੇ ਮੰਨਦੇ ਵੀ ਇੱਥੇ ਸੀਗਾ।
ਹੂੰ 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 ਇੱਥੇ
ਲੇਕਿਨ ਇਹ ਇਹ ਹੈਗਾ ਤਾਂ ਉੱਨੀ ਸੌ ਤੇ ਸਮ ਬੜਾ ਪੁਰਾਣਾ ਨਹੀਂ, ਉੱਨੀ ਸੌ ਛੱਤੀ ਦਾ ਹੈ ਮੇਰਾ ਖਿਆਲ ਕੋਟਕਪੂਰੇ ਵਾਲਾ ਗੁਰਦੁਆਰਾ। ਤਾਂ ਇੱਥੇ ਪਹਿਲੇ ਸੀਗਾ ਗੁਰਦੁਆਰਾ ਕੋਈ ਛੋਟਾ ਮੋਟਾ, ਲੇਕਿਨ ਇਹ ਜਿਹੜੀ ਪ੍ਰੈਜ਼ੈਂਟ ਬਿਲਡਿੰਗ ਹੈਗੀ ਇਹ ਫਰੀਦਕੋਟ ਦੇ ਰਾਜਾ ਹਰਿੰਦਰ ਸਿੰਘ ਦੀ ਬਣਵਾਈ ਹੋਈ ਹੈ।
ਹੂੰ ਹੂੰ ਹੂੰ।
ਉੱਥੇ ਪੱਥਰ ਵੀ ਲੱਗਿਆ ਹੋਇਆ।
ਅੱਛਾ, ਇਹ ਜਿਹੜੀ ਮਾ ਕਿ ਮਸ਼ਹੂਰ ਜਿਹੜੀਆਂ ਮੰਡੀਆਂ ਨੇ, ਤੇ ਮੰਡੀਆਂ ਦੇ ਬਾਰੇ ਕਿ ਵੀ ਮੰਡੀਆਂ ਜਿਹੜੀਆਂ ਮਸ਼ਹੂਰ ਹੁੰਦੀਆਂ, ਉਹ ਚਾਹੇ ਖੰਨਾ ਮੰਡੀ ਆ, ਚਾਹੇ ਅਹਿਮਦਗੜ੍ਹ ਮੰਡੀ ਆ, ਮੰਡੀ ਜਾਂ ਮਾਰਕੀਟ ਆ ਜਿਹੜੀ, ਉਹ ਜ਼ਿਆਦਾਤਰ ਜਿਹੜੀ ਉਹ ਚੀਜ਼ ਜੁੜੀ ਵੀ ਆ ਕਿ ਜਦੋਂ ਅੰਗਰੇਜ਼ ਆਏ ਤੇ ਅੰਗਰੇਜ਼ਾਂ ਨੇ ਰੇਲਵੇ ਲਾਈਨ ਵਿਛਾਈ, ਤਾਂ ਰੇਲਵੇ ਲਾਈਨ ਦੇ ਉੱਪਰ ਜਿੱਥੇ ਅਨਾਜ ਦੀ ਵਿਕਰੀ ਹੁੰਦੀ ਸੀਗੀ ਤੇ ਅਨਾਜ ਦੇ ਨਾਲ ਫਿਰ ਬਾਕੀ ਸਮਾਨ ਦੀ ਐਕਸਚੇਂਜ ਵੀ ਹੁੰਦੀ ਸੀ, ਉਹ ਥਾਂ ਮੰਡੀ ਬਣੀ।
ਹਾਂਜੀ, ਹੂੰ ਹਾਂਜੀ ਹਾਂ ਜੀ ਹਾਂ ਹਾਂਜੀ ਹਾਂ ਹਾਂ ਹਾਂਜੀ
ਇਹ ਕੋਟਕਪੂਰਾ ਮੰਡੀ ਬਹੁਤ ਮਸ਼ਹੂਰ ਰਹੀ ਆ, ਖਾਸ ਕਰਕੇ ਕਪਾਹ ਦੀ, ਨਰਮੇ ਦੀ।
ਹਾਂ ਨਰਮੇ ਦੀ, ਕਪਾਹ ਦੀ। ਹਾਂਜੀ,
ਤਾਂ ਇਹ ਮੰਡੀ ਵੱਡੀ ਮੰਡੀ ਕਦੋਂ ਕੁ ਬਣੀ?
ਇਹ ਪਹਿਲੇ ਬਣੀ ਵੱਡੀ ਹੈ। ਇਹ ਜਦੋਂ ਇਹਨਾਂ ਨੇ ਫਰੀਦਕੋਟ ਵਾਲਿਆਂ ਨੇ ਬਣਾਈ ਨਾ, ਜੇ ਫਰੀਦਕੋਟ ਵੀ ਬਣਾਈ ਸੀ ਮੰਡੀ, ਕੋਟਕਪੂਰੇ ਵੀ ਬਣਾਈ ਹੈ।
ਹੂੰ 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 ਹੂੰ
ਜਿਹੜੀ ਪਹਿਲੀ ਕੋਟਕਪੂਰੇ ਦੀ ਦਾਣਾ ਮੰਡੀ ਫਰੀਦਕੋਟ ਵਾਲੀ ਦਾਣਾ ਮੰਡੀ ਨਾਲੋਂ ਚਾਰ ਗੁਣਾ ਵੱਡੀ ਸੀ ਇਨ ਸਾਈਜ਼।
ਹਾਂ, ਇਨ ਸਾਈਜ਼ ਜੇ ਵੱਡੀ ਵੀ ਸੀ ਤੇ ਨਾਲ ਦੀ ਨਾਲ ਹੀ ਇਹ ਵੀ ਕਿ ਇਹਦੇ ਕੋਲੇ ਗਾਹਕੀ ਵੀ ਜ਼ਿਆਦਾ ਸੀ, ਕਿਉਂਕਿ ਸਾਡਾ ਜਿਹੜਾ ਜੀ ਜੱਦੀ ਪਿੰਡ ਆ ਸਾਧਾਂ ਵਾਲਾ, ਉਹ ਫਰੀਦਕੋਟ ਤੋਂ ਪਰਲੇ ਪਾਸੇ ਪੈਂਦਾ, ਪਰ ਇਸ ਬਾਵਜੂਦ ਉਸ ਪਿੰਡ ਦੀ ਆੜਤ ਇੱਥੇ ਸੀ, ਫਰੀਦਕੋਟ ਟੱਪ ਕੇ ਆਉਂਦੇ ਸੀ ਉਹ।
ਤਾਂ ਉਹ ਤਾਂ ਕੁਦਰਤੀ ਗੱਲ ਹੈ। ਹਾਂ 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 ਇੱਥੇ ਸੀ। ਹਾਂ, ਇਵਨ ਰਾਜੇ ਦੀ ਆੜਤ ਵੀ ਇੱਥੇ ਸੀ।
ਹੂੰ। ਇਹਦਾ ਕਾਰਨ ਕੀ ਸੀਗਾ?
ਇਹ ਪਤਾ ਨਹੀਂ ਇਹਨਾਂ ਨੇ ਕਿਵੇਂ ਆਪਣਾ।
ਤੇ ਇੱਥੇ ਦੇ ਜਿਹੜੇ ਮਾ ਕਿ ਆੜਤੀਏ, ਜਿਨ੍ਹਾਂ ਨੂੰ ਕਹਿੰਦੇ ਆ ਕਿ ਮਹਾਜਨ ਭਾਈਚਾਰਾ ਜਾਂ ਸੇਠ, ਇਹ ਕਿੱਥੋਂ ਆਏ ਲੱਗਦੇ?
ਹਾਂ ਹਾਂ ਇੱਥੇ ਜਿਹੜੇ ਮੇਨ ਸੀ, ਦੇਖੋ ਜੇ ਤਾਂ ਜਿਹੜਾ ਤਾਂ ਇਹਨਾਂ ਦਾ ਸੀ ਆੜਤ, ਆੜਤ ਤਾਂ ਸੀ ਆਸਾ ਸਿਉਂਕੇ, ਇਹ ਪਰ ਬਾਅਦ ਚ ਸੰਤਾਲੀ ਤੋਂ ਬਾਅਦ ਦੀਆਂ ਹੈਗੀਆਂ।
ਹੂੰ ਪਰ ਇਹ ਤਾਂ ਸੰਤਾਲੀ ਤੋਂ ਬਾਅਦ ਵਾਲੇ ਨਾ। ਹਾਂ,
ਪਹਿਲੇ ਜੋ ਮੇਨ ਬੰਦਾ ਸੀਗਾ ਇੱਥੇ ਉਹ ਸੀ ਖੇਮਕਾ ਪਰਿਵਾਰ।
ਆ ਖੇਮ ਕੇ ਪਰਿਵਾਰ ਦੀ ਮੈਂ ਗੱਲ ਕਰ।
ਹਾਂ, ਕਦਾਰਨਾਥ ਜੀਵਨ ਜੀਵਨ ਰਾਮ ਕਦਾਰਨਾਥ ਖੇਮਕਾ।
ਹਾਂ,
ਇਹ ਰਾਜਸਥਾਨ ਦੇ ਵਿੱਚ ਕਸਬਾ ਹੈਗਾ ਚੂਰੂ,
ਚੂਰੂ, ਹਾਂ,
ਚੂਰੂ ਦੇ ਨੇੜੇ ਪਿੰਡ ਹੈ ਬਸਾਊ, ਇਹ ਬਸਾਊ ਤੋਂ ਆਏ ਹੋਏ ਸੀਗੇ।
ਬਸਾਊ। ਹੂੰ ਹੂੰ
ਤਾਂ ਇਹ ਫੈਮਿਲੀ ਇੱਥੇ ਆ ਕੇ ਬਹੁਤ ਰਾਈਜ਼ ਕੀਤੀ।
ਹੂੰ
ਮੰਡੀ ਇਹਨਾਂ ਨੇ ਵਸਾਈ ਸੀ ਕੋਟਕਪੂਰੇ ਦੀ, ਮੇਨ ਸ਼ਾਹੂਕਾਰ ਇਹੀ ਸੀਗੇ।
ਹੂੰ ਹੂੰ
ਤਾਂ ਇਹਨਾਂ ਦੇ ਬਾਅਦ 'ਚ ਤਾਂ ਹੋਰ ਵੀ ਬਹੁਤ ਰਾਈਜ਼, ਜਦੋਂ ਫੈਮਿਲੀ ਵੰਡੀ ਗਈ ਅੱਗੇ, ਕੁਛ ਇਹਨਾਂ ਦੀ ਚੇਨਈ ਚਲੇ ਗਏ, ਤਾਂ ਉਹਨਾਂ ਦੇ ਵਿੱਚੋਂ N E P C textiles, N E P C T V channel, N E P C airlines, ਉਹ ਸਾਰੇ ਉਹਨਾਂ ਦੇ।
ਹੂੰ ਹੂੰ
ਔਰ ਮੇਨ ਹੁਣ ਕੰਮ ਸੀ ਉਹਨਾਂ ਦਾ ਮਾਈ ਮਾਈਕਨ ਜਿਹੜੇ ਉਹ ਵਿੰਡ ਜਨਰੇਟਰ, ਉਹ ਬਹੁਤ ਉਹਨਾਂ ਦਾ ਚੱਲਿਆ।
ਹੂੰ। ਅੱਛਾ, ਇਹ ਮੈਂ ਚਲੋ ਥੋੜ੍ਹਾ ਜਿਹਾ ਇਹ ਵੈਸੇ ਤਾਂ ਸੋਸ਼ੀਓਲੋਜੀ ਦਾ ਟੌਪਿਕ ਹੈਗਾ, ਪਰ ਮੈਨੂੰ ਪਤਾ ਹੈ ਕਿ ਸ਼ਾਇਦ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੋਵੇ, ਕਿਉਂਕਿ ਤੁਸੀਂ ਬਹੁਤ ਚੀਜ਼ਾਂ ਬਾਰੇ ਜਾਣਕਾਰੀ ਰੱਖਦੇ ਆ, ਕਿ ਜਿਹੜਾ ਇਸ ਇਲਾਕੇ ਦਾ ਸ਼ਾਹੂਕਾਰ ਹੈ, ਮੈਂ ਕਿ ਜਿਹੜਾ ਤਾਂ ਹੈ ਮਾਝੇ ਦਾ, ਮਾਝੇ ਦਾ ਖਾਸ ਕਰਕੇ ਜਿਹੜਾ ਪਾਕਿਸਤਾਨ 'ਚ ਪੰਜਾਬ ਰਹਿ ਗਿਆ, ਉੱਥੇ ਤਾਂ ਜ਼ਿਆਦਾ ਜਿਹੜੇ ਖੱਤਰੀ ਆ ਜਿਹੜੇ ਉਹ ਵਪਾਰ ਕਰਦੇ ਆ ਜਾਂ ਆੜਤ ਕਰਦੇ ਆ ਜਾਂ ਪੈਸਾ ਸੂਦ 'ਤੇ ਦਿੰਦੇ ਸੀਗੇ।
ਹਾਂਜੀ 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 ਹਾਂ ਹਾਂ
ਜਿਹੜਾ ਮਾਲਵਾ ਖਿੱਤਾ, ਤੇ ਮਾਲਵੇ ਖਿੱਤੇ ਦੇ ਵਿੱਚ ਵੀ ਜੇ ਅਸੀਂ ਵੇਖੀਏ ਕਿ ਰਾਮਾ ਮੰਡੀ ਹੋਈ, ਸੰਗਤ ਮੰਡੀ ਹੋਈ, ਬਠਿੰਡਾ ਹੋਇਆ, ਕੋਟਕਪੂਰਾ, ਜੈਤੋ, ਫਰੀਦਕੋਟ, ਇਹ ਇਲਾਕੇ ਦੇ ਵਿੱਚ ਜਿਹੜਾ ਇੱਕ ਵਿਸ਼ੇਸ਼ ਭਾਈਚਾਰਾ ਹੈ, ਬਾਣੀਆਂ ਭਾਈਚਾਰਾ,
ਹਾਂਜੀ, ਬਾਣੀਆਂ, ਉਹਨਾਂ ਨੂੰ ਗਡੋਡੂ ਬਾਣੀਆਂ ਕਹਿੰਦੇ।
ਗਡੋਡੂ ਬਾਣੀ, ਇਹ ਜਿਹੜੇ ਸਾਰੇ ਹੈਗੇ ਆਏ ਰਾਜਸਥਾਨ ਤੋਂ।
ਹਾਂ, ਇਹ ਜਿਹੜਾ ਪ੍ਰੈਜ਼ੈਂਟ ਹਰਿਆਣਾ ਉੱਥੋਂ ਜਾ।
ਅੱਛਾ।
ਹਾਂਜੀ, ਕਿਉਂਕਿ ਅਠਾਰਾਂ ਸੌ ਚੁਰਾਸੀ ਦੇ ਵਿੱਚ ਰੇਲ ਗੱਡੀ ਚੱਲ ਗਈ,
ਹੂੰ।
ਜਿਹੜਾ ਕੋਟਕਪੂਰਾ ਫਰੀਦਕੋਟ ਰੇਲ ਗੱਡੀ ਨਾਲ ਜੁੜ ਗਿਆ, ਤੇ ਉਦੋਂ ਮੀਟਰ ਗੇਜ ਲਾਈਨ ਨਹੀਂ ਸੀ, ਤੇ ਉਹ ਦਿੱਲੀ ਜਾਂਦੀ ਸੀ, ਲੇਕਿਨ ਉਹ ਆ ਪ੍ਰੈਜ਼ੈਂਟ ਰੂਟ ਨਹੀਂ ਸੀ ਉਹਦਾ, ਉਹ ਜਾਂਦੀ ਸੀ ਬਠਿੰਡਾ, ਸਰਸਾ, ਹਾਂਸੀ, ਹਿਸਾਰ, ਰਵਾੜੀ ਤੋਂ ਦਿੱਲੀ।
ਹੂੰ। ਹੂੰ। ਹੂੰ।
ਉਹ ਫਿਰ ਜਿੰਨੀ ਮਾਈਗ੍ਰੇਸ਼ਨ ਇੱਥੇ ਹੋਈ ਹੈ ਸਾਰੀ ਇਸ ਲਾਈਨ ਤੋਂ ਹੀ ਹੋਈ ਹੈ ਇੱਥੇ। ਤੇ ਮੈਂ ਅਸੀਂ ਆਪ ਵੀ ਉਹਨਾਂ ਚੋਂ ਹੀ ਹਾਂ।
ਹੂੰ।
ਸਾਡਾ ਜਿਹੜਾ ਪੁਰਾਣਾ ਪਿੰਡ ਕਹਿੰਦਾ ਭਿਵਾਨੀ ਦੇ ਕੋਲ ਕੋਈ ਸੀਗਾ, ਖੈਰ ਮੈਂ ਨਹੀਂ ਵੇਖਿਆ, ਲੇਕਿਨ ਇਹ ਸਰ ਮੈਂ ਜੋ ਮਿਲਦੇ ਰਹਿੰਦੇ ਉਹ ਪੁਰਾਣੇ ਬੰਦੇ, ਮੈਂ ਉਹਨਾਂ ਨੂੰ ਪੁੱਛਦਾ ਰਹਿੰਦਾ ਤੁਸੀਂ ਕਿੱਥੋਂ ਆਏ ਆ।
ਹੂੰ। ਹੂੰ।
ਈਵਨ ਲੱਡਾ ਡਾਕਟਰ ਹੈ ਨਾ, ਇਹ ਅਹਿਮਦਾਬਾਦ ਹੈ ਇੱਥੇ ਸਰਸੇ ਕੋਲ,
ਹੂੰ ਹੂੰ। ਅੱਛਾ, ਯਾਨੀ ਇਸ ਏਰੀਏ ਚੋਂ ਇਸ ਏਰੀਏ ਦੇ ਵਿੱਚ ਵਪਾਰ ਕਰਨ ਆਏ,
ਵਪਾਰ ਕਰਨ, ਪਿਓਰਲੀ ਵਪਾਰ ਕਰਨ।
ਪਰ ਇੱਥੇ ਮੈਂ ਕਿ ਵਸੇਬਾ ਕਰ ਲਿਆ, ਇਹ ਨਹੀਂ ਹੋਇਆ ਕਿ ਵੀ ਉੱਥੇ ਵਾਪਸ ਜਾਈਏ।
ਨਹੀਂ, ਵਾਪਸ ਤਾਂ ਉੱਥੇ ਹੈ ਨਹੀਂ ਸੀ ਕੁਛ।
ਹੂੰ।
ਹਰਿਆਣਾ ਦੇ ਡਿਵੈਲਪ ਬਾਅਦ ਚ ਹੁੰਦਾ ਹੈ।
ਪਰ ਇਹਨਾਂ ਕੋਲੇ ਵਪਾਰ ਦੀ ਫਿਰ ਇੰਨੀ ਸੈਂਸ ਕਿਵੇਂ ਆਈ ਕਿ ਵੀ ਇਹ ਤਾਂ ਹੁਣ ਮੰਨਿਆ ਹੀ ਜਾਂਦਾ ਨਾ ਕਿ ਬਈ ਪਤਾ ਨਹੀਂ ਐਵੇਂ ਮਜ਼ਾਕ ਵਾਲੀ ਗੱਲ ਹੈ ਕਿ ਯਹੂਦੀਆਂ ਤੋਂ ਬਾਅਦ ਬਾਣੀਏ ਹੀ ਆ ਜਿਹੜੇ ਸਭ ਤੋਂ ਵੱਧ ਵਪਾਰ ਨੂੰ ਯਾਨੀ ਕਿ ਸਮਝਦੇ ਆ, ਕਮਰਸ ਨੂੰ ਸਮਝਦੇ ਆ, ਖਾਸ ਕਰਕੇ ਜਿਹੜੀ ਓਲਡ ਕਮਰਸ ਸੀਗੀ, ਉਹਦੇ ਵਿੱਚ ਇੰਨੀ ਮਹਾਰਤ ਇਹਨਾਂ ਦੀ ਕਿਵੇਂ ਹੋਈ?
ਹਾਂ, ਨਹੀਂ ਐਕਚੁਅਲੀ ਇਹ ਸਾਰੇ ਸੀ ਰਾਜਸਥਾਨ ਦੇ, ਮਾਰਵਾੜੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ।
ਹੂੰ। ਨਹੀਂ ਵੇਖੋ, ਗੁਜਰਾਤ ਤੇ ਰਾਜਸਥਾਨ ਤੇ ਹਰਿਆਣਾ ਦਾ ਉਹ ਗੁੱਠ, ਭਵਾਨੀ ਵਾਲੀ ਤੇ ਇਹ ਸਰਸੇ ਵਾਲੀ ਗੁੱਠ, ਇਹਦੇ ਵਿੱਚ ਜਿਹੜੀ ਤਕੋਨ ਆ ਇਹਦੇ ਵਿੱਚ ਹੀ ਮੈਂ ਕਿ ਵੱਡੇ ਜਿਹੜੇ ਇਹ ਪਰਿਵਾਰ ਉੱਠੇ ਆ, ਸ਼ਾਹੂਕਾਰ ਉੱਠੇ ਆ, ਇਹਦਾ ਕਾਰਨ ਵੀ ਇੱਥੇ ਹੀ ਕਿਉਂ ਇੰਨਾ ਇਹਨਾਂ ਨੂੰ ਸਮਝ ਕਿਵੇਂ ਇੰਨੀ ਆਈ, ਕੀ ਲੱਗਦਾ?
ਹਾਂ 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 ਹਾਂ, ਉਹ ਪੀੜ੍ਹੀ ਦਰ ਪੀੜ੍ਹੀ ਕਰਦੇ ਰਹੇ ਹੋਣੇ, ਇਹੀ ਹੋ ਸਕਦਾ। ਹੋਰ ਤਾਂ ਇਹ ਮਾਰਵਾੜੀ ਆ, ਬਿਰਲਾ, ਹਾਂ, ਡਾਲਮੀਆਂ, ਇਹ ਸਾਰੇ ਉੱਥੋਂ ਨੇ।
ਹੂੰ। ਉਹ ਤਾਂ ਕਿਸੇ ਦੇ ਵੀ ਨਾਂ ਲਈ ਹੈ ਨਾ।
ਹਾਂ
ਹਾਂ। ਅੱਛਾ, ਇਹ ਇਹ ਜਿਹੜੇ ਬੰਦੇ, ਚਲੋ ਆਪਾਂ ਫੇਰ ਕੋਟਕਪੂਰੇ ਤੇ ਕੰਸੰਟਰੇਟ ਰਹੀਏ ਕਿ ਇੱਥੇ ਇਹ ਸਾਰਾ ਕੁਝ ਹੋਇਆ, ਤਾਂ ਉਹਦੇ ਨਾਲ ਕੋਟਕਪੂਰਾ ਇੱਕ ਤਾਂ ਜੰਕਸ਼ਨ ਬਣਿਆ, ਇੱਕ ਵੱਡੀ ਮੰਡੀ ਬਣੀ, ਤਾਂ ਬਾਕੀ ਜਿਹੜਾ ਕੋਟਕਪੂਰੇ ਦੀ ਡਿਵੈਲਪਮੈਂਟ ਆ ਜਿਹੜੀ ਉਹ ਦਾ ਕਾਰਨ ਕੀ ਲੱਗਦਾ ਹੈਗਾ ਕਿ ਵੀ ਇਹ ਫਰੀਦਕੋਟ ਦੇ ਮੁਕਾਬਲੇ ਆਕਾਰ 'ਚ ਵੀ ਫੈਲ ਗਿਆ ਸੀ, ਭਾਵੇਂ ਜ਼ਿਲ੍ਹਾ ਤਾਂ ਫਰੀਦਕੋਟ ਬਣਿਆ, ਵੈਸੇ ਵੀ ਮੈਂ ਕਿ ਇਹਦੀ ਜਿਹਨੂੰ ਕਹਿ ਸਕਦੇ ਹਾਂ ਕਿ ਉੱਨਤੀ ਜ਼ਿਆਦਾ ਹੋਈ ਕੁਛ ਉਹਦੇ ਵਿੱਚ।
ਹਾਂਜੀ ਹਾਂਜੀ ਹਾਂ ਹਾਂ ਹਾਂ। ਇਹਦੇ ਵਿੱਚ ਇੱਕ ਤਾਂ ਹੋ ਗਿਆ ਕਿ ਇਹ ਰੇਲ ਨਾਲ ਵੀ ਤੇ ਰੋਡ ਨਾਲ ਵੀ ਬੈਟਰ ਕਨੈਕਟਡ ਹੈ ਫਰੀਦਕੋਟ ਨਾਲੋਂ।
ਹੂੰ, ਯਾਨੀ ਕਿ ਖਾਸ ਕਰਕੇ ਜਿਹੜੀ ਮੋਗਾ ਮੁਕਤਸਰ ਰੋਡ।
ਆ ਮੁਕਤਸਰ, ਹਾਂ, ਮੋਗਾ ਮੁਕਤਸਰ ਹੈ, ਇੱਧਰੋਂ ਲੁਧਿਆਣੇ ਨਾਲ ਤੇ ਇੱਧਰ ਗੰਗਾ ਨਗਰ ਤੱਕ ਇਹਦੀ ਜਿਹੜੀ ਕਨੈਕਟੀਵਿਟੀ ਹੈਗੀ ਹੈ, ਉਹ ਇਹਦਾ ਇੱਕ ਤਾਂ ਮੇਨ ਰੀਜ਼ਨ।
ਹੂੰ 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 ਹੂੰ
ਸੈਕੰਡਲੀ ਇਹ ਹੋਇਆ ਕਿ ਬਾਅਦ ਦੇ ਵਿੱਚ ਨਾ ਇੱਥੇ ਤੇਲ ਦੇ ਡਿਪੂ ਰਹੇ
ਹੂੰ ਆ ਤੇਲ ਦੇ ਡਿਪੂ, ਮੈਂ ਉਹੀ ਕਹਿ ਰਿਹਾ ਸੀਗਾ ਕਿ ਜਿਹੜੇ ਰੇਲਵੇ ਲਾਈਨ ਦੇ ਨਾਲ ਤੇਲ ਦੇ ਡਿਪੂ ਸੀਗੇ।
ਹੈ ਨਾ। ਹਾਂ ਹਾਂ, ਤੇਲ ਦੇ ਡਿਪੂ ਇੱਥੇ ਸੀਗੇ ਚਾਰ, ਸਭ ਮੇਜਰ ਕੰਪਨੀਆਂ ਦੇ ਇੱਥੇ ਹੀ ਸੀ, ਕਾਲਟੈਕਸ, ਇੰਡੀਅਨ ਆਇਲ ਤੇ ਜੋ ਬਰਮਾ ਸ਼ੈਲ, ਸਾਰੇ ਉਹਨਾਂ ਦੀ।
ਹੂੰ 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 ਹੂੰ
ਇਹਨਾਂ ਨੂੰ ਸਾਲ ਦੀ ਉਹਨਾਂ ਵੇਲਿਆਂ ਦੇ ਵਿੱਚ ਦੱਸਦੇ ਆ ਵੀ ਚੁੰਗੀ ਜਿਹੜੀ ਓਕਟਰਾਏ ਦੋ ਕਰੋੜ ਰੁਪਈਆ ਸੀ।
ਹੂੰ
ਤਾਂ ਉਹਦੇ ਨਾਲ ਜੋ ਜੇ ਮਿਊਨਿਸਪੈਲਿਟੀ ਰਿਚ ਹੈ ਤਾਂ ਫਿਰ ਸਾਰੇ ਡਿਵੈਲਪਮੈਂਟ ਤਾਂ ਉਹਦੇ ਨਾਲ ਹੀ ਜੁੜੀ ਹੋਈ ਹੈ ਨਾ।
ਹੂੰ ਹੂੰ
ਜਦੋਂ ਤੋਂ ਰੇਲ ਉਹ ਗਏ ਇੱਥੋਂ, ਡਿਪੂ ਬਠਿੰਡੇ ਚਲੇ ਗਏ ਇੱਥੋਂ, ਤਾਂ ਉਦੋਂ ਤੋਂ ਫਿਰ ਡਾਊਨਫਾਲ ਹੀ।
ਹੂੰ।
ਹੁਣ ਤਾਂ ਇੱਥੇ ਗਲੀਆਂ ਦੀਆਂ ਸੜਕਾਂ ਟੁੱਟੀਆਂ ਪਈਆਂ।
ਅੱਛਾ, ਇਹ ਖਾਸੀਅਤਾਂ ਜਿਵੇਂ ਦੋ ਤਿੰਨ ਚੀਜ਼ਾਂ ਕੋਟਕਪੂਰੇ ਦੀਆਂ ਮਸ਼ਹੂਰ ਨੇ, ਮੈਂ ਉਹਨਾਂ ਬਾਰੇ ਜ਼ਰੂਰ ਤੁਹਾਡੇ ਕਮੈਂਟ ਚਾਹੁੰਦਾ ਹਾਂ।
ਹਾਂਜੀ
ਇੱਕ ਤਾਂ ਇਹ ਕਿ ਤੁਹਾਡੀ ਕਲਾ ਨਾਲ ਸੰਬੰਧਿਤ ਨੇ ਕਿ ਰਾਮ ਬਾਗ ਬੜਾ ਮਸ਼ਹੂਰ ਹੋਇਆ ਕਿਸੇ ਵੇਲੇ ਇੱਥੇ।
ਹਾਂਜੀ ਹਾਂ ਹਾਂਜੀ
ਜੇ ਅਸੀਂ ਵਰਲਡ ਬੁੱਤਕਾਰੀ ਦੇ ਵਿੱਚ ਦੇਖੀਏ ਤਾਂ ਸ਼ਾਇਦ ਉਹ ਕੁਝ ਵੀ ਨਾ ਹੋਵੇ, ਪਰ ਜਦੋਂ ਅਸੀਂ ਇਸ ਇਲਾਕੇ ਦੀ ਬੁੱਤਕਾਰੀ ਦੇ ਵਿੱਚ ਵੇਖਦੇ ਹਾਂ ਤਾਂ ਮੈਨੂੰ ਪਤਾ ਹੈ ਕਿ ਬਚਪਨ ਦੇ ਵਿੱਚ ਫਰੀਦਕੋਟ ਤੋਂ, ਬਠਿੰਡੇ ਤੋਂ, ਮੁਕਤਸਰ, ਮੋਗੇ ਤੋਂ ਜੇ ਕਿਸੇ ਰਿਸ਼ਤੇਦਾਰ ਨੇ ਆਉਣਾ ਤਾਂ ਉਹਨੇ ਕਹਿਣਾ ਵੀ ਸਾਨੂੰ ਰਾਮ ਬਾਗ ਦਿਖਾ ਕੇ ਲਿਆ।
ਹਾਂ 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 ਬਾਗ, ਹਾਂ ਹਾਂ ਹਾਂ।
ਤੇ ਉਹ ਮੈਂ ਕਿ ਕਿਵੇਂ ਉਹ ਅਚਾਨਕ ਡਿਵੈਲਪ ਹੋਇਆ, ਕਿਹਦੀ ਸਰਪ੍ਰਸਤੀ ਸੀ ਜਾਂ ਕੌਣ ਸੀ?
ਇਹ ਨਾ ਰੇਲਵੇ ਦੇ, ਰੇਲਵੇ ਪੁਲਿਸ ਦੇ ਵਿੱਚ ਸੀ ਬੰਦਾ ਇੱਕ ਸਰਦਾਰ ਪ੍ਰਤਾਪ ਸਿੰਘ, ਇਹ ਮੇਨ ਇੰਟਰਸਟ ਉਸਨੇ ਲਿਆ ਉਦੋਂ।
ਹੂੰ ਹੂੰ ਅੱਛਾ
ਤੇ ਪਹਿਲੇ ਤਾਂ ਇਕੱਲੀ ਸ਼ਿਵ ਜੀ ਦੀ ਮੂਰਤੀ ਬਣਾਈ ਸੀ ਇੱਥੇ ਮੇਨ, ਠੀਕ ਹੈ ਨਾ।
ਅੱਛਾ
ਮੈਨੂੰ ਯਾਦ ਹੈ ਉਹ ਦਿਨ ਜਦੋਂ ਗੱਡੇ ਤੇ ਰੱਖ ਕੇ ਜਲੂਸ ਕੱਢਿਆ ਸੀ ਸ਼ਹਿਰ ਵਿੱਚ ਦੇ ਤੇ ਲਿਜਾ ਕੇ ਸਥਾਪਿਤ ਕੀਤੀ ਸੀ।
ਹਾਂ। ਲੈ ਉਹ ਮੂਰਤੀਕਾਰ ਵੀ ਇੱਕ ਮਸ਼ਹੂਰ ਹੋਇਆ ਨਾ, ਜਿਹੜੇ ਜ਼ਿਆਦਾ ਮੂਰਤੀਆਂ ਜਿਹਨੇ ਗੁਰਮੇਲ ਤੇ ਅੰਗ।
ਹਾਂ, ਇਹ ਗੁਰੂਸਰ ਨਹੀਂ, ਗੁਰਮੇਲ ਦੀਆਂ ਬਾਅਦ ਚ ਹੈ, ਉਹ ਪਹਿਲੇ ਗੁਰੂਸਰ ਦਾ ਸੀ, ਉਹਦੀਆਂ ਸੀ ਸਾਰੀ ਸਭ ਤੋਂ ਪਹਿਲੀ ਬਣਾਈ, ਬਾਅਦ ਦੇ ਵਿੱਚ ਗੁਰਮੇਲ ਨੇ ਬਣਾਈਆਂ।
ਹਾਂ ਹਾਂ ਅੱਛਾ ਅੱਛਾ ਹਾਂ ਹਾਂ
ਪਰ ਗੁਰਮੇਲ ਦੀਆਂ ਜ਼ਿਆਦੇ ਉਰਲੇ 'ਚ ਹੈਗੀਆਂ ਜਿਹੜੀਆਂ ਇੱਧਰ ਰਾਮਬਣ ਜਿਹਨੂੰ ਕਹਿੰਦੇ ਆ ਨਾ, ਗੁਰਮੇਲ ਦੀਆਂ ਜ਼ਿਆਦੇ ਉਹਦੇ 'ਚ ਹੈ, ਉਧਰ ਉਨੀਆਂ ਨਹੀਂ ਹੈਗੀਆਂ।
ਹਾਂ ਅੱਛਾ ਅੱਛਾ ਅੱਛਾ।
ਹਾਂ,
ਤੇ ਇਹੋ ਜਿਹੀਆਂ ਮੈਂ ਕਿ ਬਾਅਦ ਦੇ ਵਿੱਚ ਤਾਂ ਇਹ ਇੱਕ ਰਿਵਾਜ ਜਿਹਾ ਪੈ ਗਿਆ ਕਿ ਵੀ ਹੋਰ ਆਲੇ ਦੁਆਲੇ ਵੀ ਹੋ ਗਈਆਂ।
ਰਿਵਾਜ ਹੋ ਗਈ ਨਾ ਫਿਰ ਤਾਂ। ਹਾਂ ਹਾਂ ਹਾਂ,
ਇਹ ਪਹਿਲਾਂ ਵੀ ਕਿਤੇ ਉਦੋਂ ਪੁਰਾਣੀ ਟ੍ਰੈਡੀਸ਼ਨ ਵੀ ਸੀ ਕਿਤੇ ਇਹ ਮੂਰਤੀਆਂ ਬਣਾਉਣ ਦੀ ਇਸ ਇਲਾਕੇ?
ਨਹੀਂ ਮੇਰਾ ਖਿਆਲ ਤਾਂ ਨਹੀਂ ਹੈਗਾ ਕਿਤੇ ਵੀ ਨਹੀਂ। ਇਹ ਸਾਰੀ ਇੱਥੋਂ ਹੀ ਡਿਵੈਲਪ ਚੱਲਦਾ ਜਿੱਥੋਂ ਤੱਕ ਮੈਨੂੰ ਪਤਾ ਹੈ।
ਹਾਂ, ਕਿਉਂਕਿ ਇਹ ਖਾਸਾ ਵੱਡਾ ਮਾਲਵੇ ਦਾ ਏਰੀਆ ਕਿ ਜਿੱਥੇ ਹੋਰ ਇਸ ਕਿਸਮ ਦੀਆਂ ਮੂਰਤੀਆਂ ਨਹੀਂ ਬਣਦੀਆਂ। ਹੁਣ ਤਾਂ ਹਾਂ ਐਂ ਆ ਕਿ ਵੀ ਬੁੱਤਕਾਰੀ ਹੋਰ ਤਰ੍ਹਾਂ ਦੀ ਹੋ ਗਈ ਨਾ।
ਹੋਰ ਤਰ੍ਹਾਂ ਦੀ ਹੋ ਗਈ। ਹੁਣ ਇੱਕ ਵਾਰੀ ਉਹ ਹਨੂਮਾਨ ਬਣਾਉਣ ਦਾ ਰਿਵਾਜ ਚੱਲ ਪਿਆ, ਫਿਰ ਹਰ ਜਿਹੜਾ ਨਵਾਂ ਬਣਾਉਂਦਾ ਸੀ ਉਹਨੂੰ ਸੀ ਮੈਂ ਪਹਿਲੇ ਵਾਲੇ ਨਾਲੋਂ ਦੋ ਫੁੱਟ ਉੱਚਾ ਬਣਾਵਾਂ, ਉਹ ਫਿਰ ਇਸ ਤਰ੍ਹਾਂ ਚੱਲ ਪੈਂਦਾ ਹੈ ਨਾ, ਹੈ ਨਾ।
ਹਾਂ, ਉਹ ਉੱਚਾ ਬਣਾਵਾ, ਸੀਮਟ 'ਚ ਹੀ ਸੀ ਜ਼ਿਆਦਾ ਕੰਮ ਇਹ।
ਸੀਮੈਂਟ ਦਾ, ਇਹ ਸੀਮੈਂਟ ਨੇ ਦੇਣੇ, ਕਾਰਵਿੰਗ ਨਹੀਂ ਹੈਗੀ ਇੱਥੇ ਸੀਮੈਂਟ ਦਾ।
ਹਾਂ
ਜਿਹੜਾ ਕਾਰਵਿੰਗ ਦਾ ਕੰਮ ਹੈਗਾ ਉਹ ਬਣੇ ਬਣਾਏ ਲਿਆਉਂਦੇ ਸੀ ਜੈਪੁਰ ਵਗੈਰਾ ਤੋਂ,
ਹਾਂ, ਜਿਹੜਾ ਪੱਥਰ 'ਚ ਸੀ।
ਪੱਥਰ ਦੇ ਵਿੱਚ ਜਿਹੜੇ ਕਿਉਂਕਿ ਮੰਦਰਾਂ 'ਚ ਲੱਗੇ ਹੋਏ ਆ ਪੁਰਾਣੇ, ਤਾਂ ਉਹ ਬਣੇ ਬਣਾਏ ਕਾਰਵਡ ਹੀ ਜੈਪੁਰ ਤੋਂ ਲਿਆਉਂਦੇ ਸੀ ਤੇ ਉਹ ਸਥਾਪਿਤ ਕਰ ਦਿੰਦੇ ਸੀ।
ਹੂੰ। ਅੱਛਾ, ਇੱਕ ਮਤਲਬ ਕਿ ਬੜਾ ਲੰਮਾ ਸਮਾਂ ਕੋਟਕਪੂਰੇ ਨਾਲ ਜੁੜਿਆ ਰਿਹਾ ਢੋਡਾ।
ਹਾਂਜੀ
ਇਹ ਢੋਡਾ ਵੈਸੇ ਤਾਂ ਹੁਣ ਅੱਜ ਕੱਲ੍ਹ ਤਾਂ ਇਹ ਪੇਟੈਂਟ ਚੋਂ ਨਿਕਲ ਗਿਆ, ਕਿਸੇ ਸਮੇਂ ਇਹ ਪੇਟੈਂਟ ਕਹਿ ਦਿੰਦੇ ਸੀ ਵੀ ਇਹਨਾਂ ਕੋਲ ਆ।
ਹਾਂਜੀ
ਇਹ ਢੋਡੇ ਦਾ ਕੀ ਸੀਗਾ ਵੀ ਇਹ ਇਹ ਕੋਟਕਪੂਰੇ ਨਾਲ ਇੰਨਾ ਜੁੜ ਗਿਆ? ਹਾਲਾਂਕਿ ਕਿਹਾ ਜਾਂਦਾ ਹੈ ਕਿ ਵੀ ਸ਼ਾਇਦ ਜਿਹੜੇ ਇਹ ਬਣਾਉਂਦੇ ਸੀਗੇ ਇਹਨਾਂ ਦੀ ਜਿਹੜੀ ਰੈਸਪੀ ਆ ਉਹ ਪਾਕਿਸਤਾਨੀ ਰੈਸਪੀ ਸੀ।
ਹਾਂ, ਪਾਕਿਸਤਾਨੀ ਹੈ, ਪਾਕਿਸਤਾਨ ਪਾਕਿਸਤਾਨ ਤੋਂ ਹੀ ਆਈ ਹੈ ਨਾ ਫੈਮਿਲੀ ਹੈ ਇਹ।
ਅੱਛਾ
ਪਾਕਿਸਤਾਨ ਦੇ ਖੁਸ਼ਾਬ ਖੁਸ਼ਾਬ ਸ਼ਹਿਰ 'ਚ ਸੀ ਇਹ।
ਅੱਛਾ, ਖੁਸ਼ਾਬ ਸ਼ਹਿਰ 'ਚ ਸੀ।
ਹਾਂ, ਪਾਰਟੀਸ਼ਨ ਤੋਂ ਬਾਅਦ ਫਿਰ ਇਹ ਇੱਥੇ ਆ ਗਏ, ਕੋਟਕਪੂਰੇ ਸੈਟਲ ਹੋ ਗਏ ਹੈ ਨਾ।
ਹੂੰ ਹੂੰ
ਇਹਨਾਂ ਦੇ ਖੁਸ਼ੀ ਰਾਮ ਇਹਨਾਂ ਦੇ ਪਹਿਲੇ, ਉਹਨਾਂ ਤੋਂ ਪਹਿਲੇ ਉਹਨਾਂ ਦੇ ਫਾਦਰ ਸੀ, ਲੇਕਿਨ ਫਿਰ ਬਾਅਦ 'ਚ ਮੇਰੀ ਸੁਰਤ ਦੇ ਵਿੱਚ ਖੁਸ਼ੀ ਰਾਮ ਢੋਡਾ ਮੇਨ ਸੀਗੇ।
ਹੂੰ ਹੂੰ ਹੂੰ
ਫਿਰ ਉਹਨਾਂ ਦੇ ਖੁਸ਼ੀ ਰਾਮ ਦੇ ਅੱਗੇ ਤਿੰਨ ਕਿ ਚਾਰ ਬੇਟੇ ਸੀਗੇ।
ਹੂੰ
ਇੱਕ ਤਾਂ ਮੇਰੇ ਨਾਲ ਹੀ ਪੜ੍ਹਦਾ ਸੀ, ਹੁਣ ਉਹਨਾਂ ਚੋਂ ਇੱਕੋ ਹੀ ਬਚਿਆ, ਤੇ ਅੱਗੇ ਉਹਨਾਂ ਪੋਤਿਆਂ ਚੋਂ ਵੀ ਇੱਕ ਅੱਧਾ ਹੀ ਬਚਿਆ ਹੈਗਾ ਇਹਨਾਂ ਦੇ ਨਾ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਹੁਣ ਕੋਈ ਬਹੁਤਾ ਹੈ, ਲੇਕਿਨ ਕੰਮ ਵਧੀਆ ਹੈਗਾ ਇਹਨਾਂ ਦਾ।
ਹੂੰ
ਬਣਾਉਣ ਦੀ ਕੋਸ਼ਿਸ਼ ਹੋਰ ਬਹੁਤ ਨੇ ਕੀਤੀ ਔਰ ਸਾਰੇ ਬਣਾਉਂਦੇ ਵੀ ਹੈ, ਹੁਣ ਵੀ ਬਣਾਉਂਦੇ ਨੇ, ਲੇਕਿਨ ਉਹ ਬਸ ਇੱਕ ਜੋ ਉਹਦੇ ਨਾਲ ਜੁੜੀ ਹੋਈ ਹੈ, ਜਿਹਨੂੰ ਆਪਾਂ ਕਹਿੰਦੇ ਨਾ ਵੀ ਓਰੀਜਨਲ ਨਹੀਂ ਹੈ, ਹੈ ਨਾ, ਉਹ ਉਵੇਂ ਹੈਗਾ।
ਹੂੰ ਹੂੰ ਜੁੜੀ ਅਰੇ ਹੂੰ ਕਿਉਂਕਿ ਉਹਦੀਆਂ ਵੀ ਕੁਝ ਖਾਸੀਅਤਾਂ ਸੀਗੀਆਂ ਨਾ ਕਿ ਉਹਦੇ ਵਿੱਚ ਆਮ ਕਰਕੇ ਜਿਹੜੀ ਬਹੁਤੀ ਮਠਿਆਈ ਬਣਦੀ ਆ ਉਹ ਬਣਦੀ ਹੈਗੀ ਆ ਖੋਏ ਦੀ, ਤੇ ਖੋਏ ਦੀ ਮਠਿਆਈ ਖਰਾਬ ਹੋ ਜਾਂਦੀ ਆ।
ਹਾਂ ਹਾਂ ਹਾਂ,
ਇਹ ਖੋਏ ਤੋਂ ਬਗੈਰ ਬਣਦੀ ਸੀ, ਤੇ ਪਰ ਇਹ ਡਰਾਈ ਫਰੂਟ ਨਾਲ ਬਣਦੀ ਸੀ ਤੇ ਜਾਂ ਜ਼ਿਆਦਾ ਪਾਉਂਦੇ ਸੀ, ਤੇ ਉਹ ਲੰਮਾ ਸਮਾਂ ਉਹ ਖਰਾਬ ਵੀ ਨਹੀਂ ਹੁੰਦੀ ਸੀਗੀ, ਪ੍ਰੀਜ਼ਰਵਰ ਵੀ ਉਹ 'ਚ।
ਡਰਾਈ ਫਰੂਟ ਜ਼ਿਆਦਾ ਪਾ ਦਿੰਦੇ ਨਾ। ਹਾਂ ਹਾਂ, ਪ੍ਰੀਜ਼ਰਵ। ਹਾਂ, ਅਰੇ ਇਹ ਬਣਾਈ ਜਿਹੜੀ ਓਰੀਜਨਲ ਰੈਸਪੀ ਸੀ ਨਾ, ਇਹ ਸੀ ਭਲਵਾਨਾਂ ਵਾਸਤੇ। ਖੁਸ਼ੀ ਰਾਮ ਤੁਹਾਡਾ ਭਲਵਾਨ ਵੀ ਸੀ, ਇਹ ਭਲਵਾਨਾਂ ਨੂੰ ਤਕੜੀ ਤਾਕਤ ਦਿੰਦੀ ਹੈ, ਐਂ ਜਿਹੀ ਬਣਾਈ ਸੀ ਇਹਦੀ।
ਅੱਛਾ। ਹੂੰ ਹੂੰ ਅੱਛਾ, ਇੱਕ ਮੈਂ ਕਹਿੰਦਾ ਕਿ ਇੱਕ ਇੱਥੋਂ ਦਾ ਪਟਿਆਲੇ ਦੂਜਾ ਤੁਹਾਡੇ ਕੋਟਕਪੂਰੇ ਦਾ ਆਟਾ ਚਿਕਨ ਬੜਾ ਮਸ਼ਹੂਰ ਆ, ਪਰ ਜਦੋਂ ਅਸੀਂ ਬਚਪਨ 'ਚ ਵੇਖੇ ਉੱਨੀ ਸੌ ਸੱਠ ਸੱਤਰ ਦੇ ਕਰੀਬ ਇਹ ਆਟਾ ਚਿਕਨ ਨਹੀਂ ਸੀ ਇੰਨਾ ਮਸ਼ਹੂਰ ਇਹ।
ਹਾਂਜੀ, ਉਹ ਨਹੀਂ ਹੈ ਹੀ ਨਹੀਂ ਸੀ ਉਦੋਂ। ਇਹ ਤਾਂ ਇਹਦਾ ਨਾਮ ਭੁੱਲ ਗਿਆ ਕੀ ਸੀ, ਕੌਰ ਕਹਿ ਇਹ ਇਹ ਉਹਨੇ ਹੀ ਸ਼ੁਰੂ ਕੀਤਾ ਇੱਥੇ।
ਹੂੰ ਹੂੰ ਹੂੰ
ਪਹਿਲੇ ਬਣਾਉਂਦੇ ਹੋਣਗੇ ਲੇਕਿਨ ਕੋਈ ਉਹ ਵਿਸ਼ੇਸ਼ ਨਹੀਂ।
ਪਰ ਅੱਜ ਕੱਲ੍ਹ ਇਹ ਵੀ ਮਸ਼ਹੂਰ ਆ, ਪਰ ਇਹ ਵੀ ਜਿਹੜੀ ਹੈਗੀ ਆ ਇਹ ਵੀ ਪਾਕਿਸਤਾਨੀ ਢੰਗ ਹੀ ਆ ਗੋਸ਼ਤ ਪਕਾਉਣ ਦਾ।
ਹਾਂ, ਇਹ ਉਹੀ ਨੇ ਇੱਧਰ, ਇਹ ਵੀ ਪਾਕਿਸਤਾਨ ਤੋਂ ਆਏ ਹੋਏ ਨਾ ਰਿਫਿਊਜੀ। ਹਾਂ,
ਅੱਛਾ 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 ਅੱਛਾ, ਠੀਕ ਹੈ।
ਕੰਵਰ ਕੰਵਰ ਸਿੰਘ।
ਹਾਂ, ਅੱਛਾ, ਜਿਹੜੇ ਇੱਥੇ ਖੱਤਰੀ ਪਰਿਵਾਰ, ਜਿਵੇਂ ਖਾਸ ਕਰਕੇ ਤੁਸੀਂ ਇਹਨਾਂ ਦਾ ਨਾਂ ਲਿਆ ਕਿ ਵੀ ਬਾਅਦ ਦੇ ਵਿੱਚ ਆੜ੍ਹਤ ਦਾ ਕੰਮ ਆ ਜਿਹੜਾ ਜ਼ਿਆਦਾ, ਖੇਮਕੇ ਸੇਠ ਤੋਂ ਬਾਅਦ ਇਹ ਜ਼ਿਆਦਾ ਜਿਹੜਾ ਆਸਾ ਸਿੰਘ ਹੋਰਾਂ 'ਤੇ ਸ਼ਿਫਟ ਹੋ ਗਿਆ, ਨਿਰੰਜਣ ਸਿੰਘ ਹੋਰਾਂ 'ਤੇ ਸ਼ਿਫਟ ਹੋ ਗਿਆ।
ਹਾਂ ਹਾਂ, ਆਸਾ ਸਿੰਘ ਹੋ ਗਿਆ। ਹਾਂ ਹਾਂਜੀ, ਹਾਂ ਹਾਂ,
ਇਹ ਪਾਰਟੀਸ਼ਨ ਤੋਂ ਬਾਅਦ ਹੀ ਆਏ ਬਹੁਤੇ।
ਪਾਰਟੀਸ਼ਨ ਤੋਂ ਬਾਅਦ ਆਏ।
ਉਸ ਤੋਂ ਪਹਿਲਾਂ ਇੱਥੇ ਜਾਣੀ ਇੱਥੋਂ ਦੀ ਲੋਕਲ ਜੱਟ ਵਸੋਂ ਜੱਟ ਵਸੋਂ ਤੇ ਬਾਣੀਆਂ ਵਸੋਂ।
ਹਾਂਜੀ ਹਾਂ, ਸ਼ਹਿਰ 'ਚ ਨਹੀਂ ਜੱਟ, ਸ਼ਹਿਰ ਤਾਂ ਦੇਖੋ ਨਾ ਆਹ ਜ਼ਿਆਦਾ ਇੱਧਰ ਚੋਪੜੇ ਵਗੈਰਾ ਸੀ, ਚੋਪੜੇ ਦਿਓੜੇ ਇਹ ਉੱਧਰਲੇ ਪਾਸੇ ਜਦੋਂ ਪੁਰਾਣਾ ਸ਼ਹਿਰ ਸੀਗਾ ਪਹਿਲੇ ਉੱਥੇ ਸੀ ਨਾ।
ਹਾਂ। ਹੂੰ ਹੂੰ ਹੂੰ
ਇਹ ਤਾਂ ਰੇਲਵੇ ਲਾਈਨ ਜਦੋਂ ਆ ਗਈ ਫੇਰ ਇੱਧਰ ਸ਼ਿਫਟ ਹੋਇਆ ਇਹ ਮੰਡੀ ਜਿਹੜੀ ਇੱਧਰ ਸ਼ਿਫਟ ਹੁੰਦੀ ਹੈ।
ਹੂੰ ਹੂੰ
ਤਾਂ ਇੱਥੇ ਪਹਿਲੇ ਜਿਹੜੇ ਮੰਡੀ ਦਾ ਇਨਰ ਸਰਕਲ ਹੈ ਨਾ, ਉਹ ਤਾਂ ਉਹ ਗਡੋਡੂ ਬਾਣੀਆਂ ਦਾ ਹੀ ਹੈ।
ਹੂੰ
ਉਹਨਾਂ ਨੂੰ ਸਾਰਿਆਂ ਨੂੰ ਦੁਕਾਨਾਂ ਬਣਾ ਕੇ ਅਲਾਟ ਕੀਤੀਆਂ, ਉਹਨਾਂ ਦੇ ਨਾਲ ਹੀ ਉਹਨਾਂ ਦੀ ਰੈਜ਼ੀਡੈਂਸ ਅਟੈਚਡ ਹੁੰਦੀ ਸੀਗੀ।
ਹੂੰ ਹੂੰ
ਉਸ ਤੋਂ ਫਿਰ ਬਾਅਦ ਚ ਹੌਲੇ ਹੌਲੇ ਫੈਲਦੀ ਫੈਲਦੀ ਉਹ ਅਸ ਮੈਂ ਇਹੀ ਹਿਸਾਬ ਲਾਉਂਦਾ ਨਾ ਵੀ ਜਿੰਨਾ ਦਾਣਾ ਮੰਡੀ ਤੋਂ ਦੂਰ ਜਾਂਦਾ ਉਹ ਉਨੇ ਹੀ ਬਾਅਦ ਚ ਆਏ ਹੈ, ਜਿਹੜੇ ਜਿੰਨੇ ਨੇੜੇ ਹੈ ਉਹ ਅਰਲੀਐਸਟ ਰਹਿਣ ਵਾਲੇ ਉਹੀ ਨੇ।
ਹੂੰ ਅੱਛਾ, ਆਪਾਂ ਰਾਮਬਾਗ ਦੀ ਗੱਲ ਕਰ ਲਈ, ਢੋਲੇ ਦੀ ਗੱਲ ਕਰ ਲਈ, ਚਿਕਨ ਦੀ ਗੱਲ ਕਰ ਲਈ, ਇੱਥੋਂ ਦੇ ਰਾਜਿਆਂ ਦੀ ਗੱਲ ਕਰ ਲਈ।
ਕਿਸੇ ਵੇਲੇ ਕਿ ਜਿਹਨੂੰ ਕਹਿੰਦੇ ਆ ਕਿ ਸਕੂਲ ਸੀ, ਕਹਿ ਲਓ ਕਿ ਹਸਪਤਾਲ ਸੀ, ਪਸ਼ੂਆਂ ਦਾ ਹਸਪਤਾਲ ਸੀ, ਇੱਕ ਤਰ੍ਹਾਂ ਨਾਲ ਚੰਗਾ ਵਿਕਸਿਤ ਇੱਕ ਸੀਗਾ। ਇੱਕ ਇਹ ਕਹਿ ਸਕਦੇ ਹਾਂ ਕਿ ਫਾਟਕ ਕੋਟਕਪੂਰੇ ਦਾ ਵੀ ਬੜਾ ਮਸ਼ਹੂਰ।
ਹਾਂਜੀ, ਉਹ ਮੁਕਤਸਰ ਵਾਲਾ ਸੀ, ਲੋਕ ਇਹਨੂੰ ਸਮਝਦੇ ਸੀ ਕਈ ਵਾਰੀ ਫਰੀਦਕੋਟ ਵਾਲੇ ਨੂੰ, ਮੁਕਤਸਰ ਵਾਲਾ ਸੀਗਾ।
ਹਾਂ ਹਾਂ, ਉਹ ਤਾਂ ਮੇਰਾ ਖਿਆਲ ਕਾਰਨ ਉਹਦਾ ਇਹ ਸੀ ਕਿ ਜਿਹੜੇ ਬਾਹਲੇ ਗਾਇਕ ਆ ਉਹ ਅਖਾੜਾ ਲਾਉਣਾ ਜਿਹੜਾ ਉਹ ਮੁਕਤਸਰ, ਮਲੋਟ, ਅਬੋਹਰ ਜਾਂਦੇ ਸੀ, ਤਾਂ ਇੱਥੇ ਉਹਨਾਂ ਨੂੰ ਰਸਤੇ 'ਚ
ਹਾਂ, ਉਹ ਰੁਕ ਜਾਂਦੀ ਸੀ। ਹਾਂ ਹਾਂ, ਇਹ ਜ਼ਿਆਦਾ ਬੰਦ ਤਾਂ ਰਹਿੰਦਾ ਸੀ ਵੀ ਇੱਥੋਂ ਮੁਕਤਸਰ ਵਾਲੀ ਲਾਈਨ ਵੀ ਲੰਘਦੀ ਸੀ ਤੇ ਫਿਰੋਜ਼ਪੁਰ ਵਾਲੇ ਵੀ ਲੰਘਦੀ ਸੀ, ਉਹ ਫਿਰ ਕਿਸੇ ਨਾ ਕਿਸੇ ਤੇ ਕੋਈ ਮਾਲ ਗੱਡੀ ਆ ਗਈ, ਕਿਤੇ ਕੋਈ ਹੋਰ ਆ ਗਿਆ, ਤਾਂ ਇਹ ਬੰਦ ਰਹਿੰਦਾ ਸੀ, ਤਾਂ ਕਰਕੇ ਨਾ ਉਹ।
ਡਬਲ ਲਾਈਨ। ਹੂੰ। ਜੇ ਆਪਾਂ ਇਸ ਇਲਾਕੇ ਦੀਆਂ ਮਹਾਨ ਹਸਤੀਆਂ ਜਾਂ ਵੱਡੇ ਬੰਦੇ ਜਿਨ੍ਹਾਂ ਨੇ ਨਾਂ ਕਮਾਇਆ ਕਿਸੇ ਵੀ ਖੇਤਰ 'ਚ ਹੋਵੇ, ਕਿਹੜੇ ਕਿਹੜੇ ਲੱਗਦੇ ਤੁਹਾਨੂੰ? ਵੀ ਜਿਵੇਂ ਉਹ ਡਾਕਟਰ ਚੰਦਾ ਸਿੰਘ ਹੁੰਦੇ ਸੀ।
ਡਾਕਟਰ ਚੰਦਾ ਸਿੰਘ, ਹਾਂ ਬਿਲਕੁਲ, ਖੇਮਕੇ ਡਾਕਟਰ ਚੰਦਾ ਸਿੰਘ, ਇਹ ਦੋ ਹੀ ਮੇਨ ਆਉਂਦੇ ਆ।
ਹਾਂ ਹਾਂ ਹਾਂ
ਡਾਕਟਰ ਚੰਦਾ ਸਿੰਘ ਕਿਉਂਕਿ ਬੜਾ ਅਰਲੀ ਚਲੇ ਗਏ ਸੀ ਉਹ ਫੈਮਿਲੀ ਅਮਰੀਕਾ, ਉੱਥੇ ਜਾ ਕੇ ਉਹਨੇ ਪ੍ਰਾਪਰਟੀ ਵਗੈਰਾ ਦਾ ਕੰਮ ਕੀਤਾ, ਤਾਂ ਉਹਦੇ ਚੋਂ ਅੱਛਾ ਬਹੁਤ ਇਸ ਵੇਲੇ ਉਹਨਾਂ ਦਾ ਐਮਪਾਇਰ ਹੀ ਸਮਝੋ।
ਹਾਂ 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 ਹਾਂ
ਮੈਂ ਜਾ ਕੇ ਆਇਆ, ਇਹਨਾਂ ਦਾ ਬੇਟਾ ਅਮਰਜੀਤ ਸਿੰਘ ਹੈ, ਉਹ ਮਾਲੀਬੂ ਰਹਿੰਦਾ ਹੈ, ਪੈਸੀਫਿਕ ਉਹਦੇ ਓਸ਼ਨ ਦੇ ਸਾਹਮਣੇ ਪਹਾੜੀ ਦੇ ਉੱਤੇ ਉਹਨਾਂ ਦਾ ਘਰ ਹੈਗਾ।
ਹਾਂ ਹੂੰ ਹੂੰ
ਤੇ ਦੂਸਰੇ ਖੇਮਕੇ ਹੀ ਸੀ, ਬਾਕੀ ਤਾਂ ਫਿਰ ਬਾਅਦ ਚ ਤਾਂ ਸਧਾਰਨ ਹੀ ਸਾਰੇ।
ਹੂੰ ਹੂੰ ਹੂੰ। ਅੱਛਾ, ਤੁਸੀਂ ਇੱਥੇ ਕਾਲਜ 'ਚ ਵੀ ਲੰਮਾ ਸਮਾਂ ਸਰਵਿਸ ਕੀਤੀ ਆ, ਕੁੜੀਆਂ ਦੇ ਕਾਲਜ 'ਚ ਐਜ ਪ੍ਰਿੰਸੀਪਲ ਵੀ, ਅਤੇ ਜਿਹੜਾ ਕਹਿ ਸਕਦੇ ਹਾਂ ਕਿ ਐਜੂਕੇਸ਼ਨ ਦੇ ਵਿੱਚ ਬਰਜਿੰਦਰਾ ਕਾਲਜ ਦਾ ਜ਼ਿਆਦਾ ਨਾਂ ਰਿਹਾ।
ਹਾਂਜੀ ਹਾਂਜੀ, ਕਿਉਂ ਬਰਜਿੰਦਰਾ ਕਾਲਜ ਪਹਿਲੇ ਬਣਿਆ।
ਬਰਜਿੰਦਰਾ ਕਾਲਜ ਪਹਿਲਾਂ ਬਣਿਆ।
ਹਾਂ, ਇੱਥੇ ਦਾ ਤਾਂ ਪਹਿਲੇ ਪ੍ਰਾਈਵੇਟ ਸੀ ਨਾ, ਇੱਥੇ ਤਾਂ ਜਦੋਂ ਕਮੇਟੀ ਨੂੰ ਆਮਦਨ ਸੀਗੀ ਚੁੰਗੀਆਂ ਦੀ, ਉਦੋਂ ਇਹਨਾਂ ਨੇ ਬਣਾਇਆ ਸੀ ਕਾਲਜ,
ਹੂੰ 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 ਸ਼ਹੀਦ ਜਿਹਨੂੰ ਭਗਤ ਭਗਤ ਸਿੰਘ, ਹਾਂ, ਉਹ ਬਾਅਦ 'ਚ ਫਿਰ ਗੌਰਮੈਂਟ ਨੇ ਅੰਡਰਟੇਕ ਕਰ ਲਿਆ, ਉਹਦਾ ਨਾਂ ਚੱਲਿਆ।
ਭਗਤ ਸਿੰਘ ਕਾਲਜ। ਇਹ ਜਦੋਂ ਚੁੰਗੀਆਂ ਚਲੀਆਂ ਗਈਆਂ, ਹਾਂ ਨਹੀਂ ਚੱਲਿਆ ਉਹਨਾਂ ਤੋਂ, ਤਾਂ ਫਿਰ ਉਹ ਟੇਕ ਓਵਰ ਹੋ ਗਿਆ।
ਹੂੰ ਹੂੰ
ਤੇ ਪਰ ਫਰੀਦਕੋਟ ਦਾ ਤਾਂ ਨਾਈਨਟੀਨ ਫੋਰਟੀ ਟੂ ਜਾਂ ਥ੍ਰੀ ਇੱਥੋਂ ਹੀ ਚੱਲ ਪਿਆ ਸੀ, ਹੈ ਨਾ।
ਹੂੰ। ਕੋਟਕਪੂਰਾ ਸ਼ਹਿਰ ਬਾਰੇ ਬਹੁਤ ਸਾਰੀਆਂ ਗੱਲਾਂ, ਹੋਰ ਕੁਝ ਕਰਨ ਵਾਲੀਆਂ, ਪਰ ਇੱਕ ਵੀਡੀਓ ਦੇ ਵਿੱਚ ਇੰਨੀਆਂ ਗੱਲਾਂ ਹੀ ਹੋ ਸਕਦੀਆਂ। ਖਾਸ ਕਰਕੇ ਇਹ ਕਿ ਥੋੜ੍ਹਾ ਜਿਹਾ ਮੈਨੂੰ ਲਗਾਓ ਆ ਕਿਉਂਕਿ ਮੇਰਾ ਬਚਪਨ ਇੱਥੇ ਬੀਤਿਆ, ਸੁਭਾਸ਼ ਜੀ ਵੀ ਉਹਨਾਂ ਦਾ ਪਰਿਵਾਰ ਇੱਥੇ ਹੀ ਵਸਿਆ ਹੋਇਆ ਅੱਜ ਵੀ ਅਤੇ ਪਹਿਲਾਂ ਵੀ ਇੱਥੇ ਹੀ ਬਚਪਨ ਬੀਤਿਆ, ਬੜੀਆਂ ਗੱਲਾਂ ਕੀਤੀਆਂ। ਕਿਸੇ ਹੋਰ ਵੀਡੀਓ ਵਿੱਚ ਕੋਈ ਹੋਰ ਗੱਲ ਕਰਾਂਗੇ। ਮਿਹਰਬਾਨੀ।